ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾ ਦੇ ਵਿੱਚ ਰਹੋ ਜੀ। ਨਵੇਂ ਸਾਲ ਦੀਆਂ ਜੀ ਸਭ ਤੋਂ ਪਹਿਲਾਂ ਤਾਂ ਬਹੁਤ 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 ਮੁਬਾਰਕਾਂ ਜੀ ਸਾਰਿਆਂ ਨੂੰ। ਅੱਜ ਪਹਿਲੀ ਤਰੀਕ ਹੈ ਜੀ ਤੇ ਅੱਜ ਅਸੀਂ ਜਾ ਰਹੇ ਹਾਂ ਜੀ ਸੱਚਖੰਡ ਸ੍ਰੀ ਹਜੂਰ ਸਾਹਿਬ ਨੂੰ। ਗੱਡੀ ਦੀਆਂ ਤਿਆਰੀਆਂ ਚੱਲ ਰਹੀਆਂ ਜੀ। ਥੱਲੇ ਨਲਾਈ ਧਲੋਈ ਜੀ ਕਰਕੇ ਗੱਡੀ ਦੀ ਇੱਕ ਵੀਡੀਓ ਜਿਹੜੀ ਪੋਜ਼ੀਟਿਵ ਟਾਕ ਤੇ ਆਪਾਂ ਪਹਿਲਾਂ ਪਾ ਦਿੱਤੀ ਹੈ ਤੇ ਬਹੁਤ ਸਾਰੀਆਂ ਵੀਡੀਓ ਹੈਗੀਆਂ ਜਿਹੜੀਆਂ ਨੰਬਰ ਵਨ ਪੋਜ਼ੀਟਿਵ ਟਾਕ ਤੇ ਹੀ ਪੈਣੀਆਂ ਨੇ ਜਿਵੇਂ ਜਿਵੇਂ ਅਸੀਂ ਜਾਈ ਜਾਵਾਂਗੇ। ਪਰ ਉੱਪਰ ਬੱਦਲਬਾਈ ਐਂ ਖੜੀ ਹੈ ਵੀ ਮੀਂਹ ਹੁਣੇ ਸਟਾਰਟ ਹੋਇਆ ਲਾ, ਹੁਣੇ ਸਟਾਰਟ ਹੋਇਆ ਲਾ, ਐਂ ਹੋਈ ਜਾ ਰਿਹਾ ਹੈ। ਪਰ ਪਤਾ ਨਹੀਂ ਹੁਣ ਦੇਖਦੇ ਅੱਗੇ ਕਿਆ ਬਣਦਾ ਸਾਡਾ ਵੀ।
ਹੂੰ।
ਹੁਣ ਰੱਬ ਦਾ ਨਾਮ ਲੈ ਕੇ ਸ਼ੁਰੂ ਕਰ ਦੇਣਾ ਜੀ ਅਸੀਂ, ਚਾਲੇ ਪਾ ਦੇਣੇ।
ਚਾਲੇ ਪਾ ਦੇਣੇ।
ਹਾਲ ਥੋੜ੍ਹਾ ਜਿਹਾ ਕੁ ਕੰਮ ਹੈ ਥੱਲੇ, ਇਲੈਕਟ੍ਰੀਸ਼ਨ ਦਾ ਕੰਮ ਜਿਹਾ ਹੈਗਾ ਕਿ ਥੋੜ੍ਹਾ ਜਿਹਾ ਕੁ ਇੱਕ ਗੱਦੇ ਗੁੱਦੇ ਜੇ ਫਿੱਟ ਜੇ ਕਰਨੇ, ਵਿੱਚ ਸਮਾਨ ਸਮੂਨ ਜਿਹਾ ਰੱਖਣਾ, ਬਸ ਉਹ ਅਸੀਂ ਹੁਣ ਕਰ ਦੇਣਾ ਥੋੜ੍ਹੀ ਦੇਰ ਤੱਕ। ਮੇਰੇ ਖਿਆਲ ਸੌਦਾਗਰ ਲੱਗਿਆ ਹੋਇਆ ਹਾਕਾਂ ਜਿਹੀਆਂ ਮਾਰਦਾ ਥੱਲੇ। ਤੇ ਮਿਲੋ ਜੀ ਸੁਖਬੀਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜੀ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ। ਬਈ ਸਰਦਾਰ ਸਾਹਿਬ ਜਾ ਰਹੇ ਆ ਹਜੇ ਸ੍ਰੀ ਹਜ਼ੂਰ ਸਾਹਿਬ ਨੂੰ, ਪਰਮਾਤਮਾ ਇਹਨਾਂ ਦੀ ਯਾਤਰਾ ਸਫਲ ਕਰੇ ਤੇ ਸਭ ਭੈਣਾਂ ਭਾਈਆਂ ਵਾਸਤੇ ਅਰਦਾਸ ਕਰਕੇ ਜ਼ਰੂਰ ਆਉਣੀ ਆ ਵੀ ਸਭ ਨੂੰ ਪਰਮਾਤਮਾ ਦੇਹ ਅਰੋਗਤਾ ਬਖਸ਼ੇ, ਹੈ ਨਾ?
ਬਿਲਕੁਲ ਜੀ, ਕੱਲੇ ਕੱਲੇ ਵਾਸਤੇ ਹਨ। ਹਾਂ, ਨਾਲੇ ਹਾਂ ਬਿਲਕੁਲ ਬਿਲਕੁਲ,
ਸਭ ਤੋਂ ਜ਼ਿਆਦਾ ਜ਼ਰੂਰੀ ਇਹ ਆ, ਜੇ ਸਾਡਾ ਸਰੀਰ ਸਹੀ ਹੋਊਗਾ ਤਾਂ ਸਾਰਾ ਕੁਝ ਸਹੀ ਹੈ।
ਸਭ ਦੀਆਂ ਮਨੋਕਾਮਨਾਵਾਂ ਦੀ ਅਰਦਾਸ ਹੋਊਗੀ, ਸਭ ਦਾ ਸਭ ਦੀ ਹੋਊਗੀ, ਵਧੀਆ ਢੰਗ ਨਾਲ ਹੋਊਗੀ ਜੀ, ਕੋਈ ਉਹ ਨਹੀਂ ਹੈਗੀ ਆ।
ਹੂੰ ਹੂੰ
ਦੇਖੋ ਮੇਰੇ ਮੇਰਾ ਕਿਹੜੇ ਕੋਈ ਘਸਣ ਲੱਗਿਆ ਜੇ ਕਿਸੇ ਦੇ ਲਈ ਆਪਾਂ ਚਾਰ ਸ਼ਬਦ ਮਾਲਕ ਦੇ ਅੱਗੇ ਕਹਿ ਦਈਏ ਹਨਾ।
ਹਾਂ।
ਤੇ ਮਾਲਕ ਆ ਜਿਹੜਾ ਉਹ ਮੇਰੀ ਸੱਚੀ ਗੱਲ ਆ ਸੁਣਦਾ ਬਹੁਤ ਹੈ। ਮੈਂ ਉਹਦਾ ਵੀ ਮੈਂ ਵੀ ਸ਼ੁਕਰਗੁਜ਼ਾਰ ਹਾਂ। ਮੈਂ ਕਹਿੰਦਾ ਵੀ ਬਸ ਹੁਣ ਮੈਂ ਸ਼ਬਦ ਹੀ ਨਹੀਂ ਕੋਈ ਮੈਂ ਕਹਿ ਸਕਦਾ ਹਾਂ ਵੀ ਮੈਂ ਕਿੰਨਾ ਕੁ ਸ਼ੁਕਰਗੁਜ਼ਾਰ ਉਹਨਾਂ ਦਾ। ਸੰਦੀਪ ਵੀ ਖੜ ਗਈ ਆ ਕੇ ਕੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜੀ ਲੱਖ ਲੱਖ ਨਵੇਂ ਸਾਲ ਦੀਆਂ ਮੁਬਾਰਕਾਂ।
ਸੰਦੀਪ ਤਾਂ ਬਸ ਮੈਨੂੰ ਮੈਂ ਜਦ ਇਹਨਾਂ ਨੂੰ ਕਿਹਾ ਮੈਨੂੰ ਫੋਨ ਕਰਕੇ ਤੰਗ ਨਹੀਂ ਕਰਨਾ ਹੈਗਾ, ਮੈਨੂੰ ਪਤਾ ਕਹਿੰਦੀ ਵਿੱਕੀ ਨੂੰ ਫਿਰ ਵਿੱਕੀ ਨੇ ਤਾਂ ਐਂ ਕਰੀ ਜਾਣਾ, ਫਿਰ ਵਿੱਕੀ ਨੇ ਫਲਾਣਾ ਕਰੀ ਜਾਣਾ, ਵੀ ਉਹਨੂੰ ਟੈਨਸ਼ਨ ਹੋ ਜਾਣੀ ਹੈ, ਫਿਰ ਐਂ ਫਲਾਣਾ ਢਿਮਕਾ, ਮੈਨੂੰ ਤੰਗ ਨਾ ਕਰਿਓ।
ਫਿਰ ਉਹ ਉਹ ਗੱਲ ਤਾਂ ਮੈਂ ਮੰਨਦੀ ਆ, ਇੱਕ ਵਾਰ ਤੁਸੀਂ ਨਾ ਉਹਨੂੰ ਵੀ ਪੋਜ਼ਿਟਿਵ ਕਰ ਜੋ।
ਹੂੰ ਪੋਜ਼ੀਟਿਵ, ਮੈਂ ਉਹਨੂੰ ਕਹਿਣਾ ਵੀ ਪੋਜ਼ੀਟਿਵ ਟਾਕ ਦੇਖਿਆ ਕਰ ਸਾਡੇ ਵਾਲੀ ਵੀਡੀਓ।
ਮੈਂ ਉਹੀ ਤਾਂ ਗੱਲ ਕਰਦੀ ਆ, ਉਹਦਾ ਦਿਮਾਗ ਹਜਾ ਹੋਇਆ ਵਾ ਨੈਗੇਟਿਵ, ਥੋੜਾ ਜਿਹਾ ਜ਼ਿਆਦਾ ਹੋ ਗਿਆ ਵਿਆ ਹੈ, ਜ਼ਰੂਰ ਆ ਪ੍ਰੋਬਲਮ।
ਨੈਗੇਟਿਵ ਹੈ ਥੋੜਾ ਜਿਹਾ। ਬਹੁਤ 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 ਫੋਨ ਕਰਦੇ ਆ। ਮੈਂ ਹੁਣ ਕਿਆ ਕਰਾਂ, ਪਬਲਿਕ ਦੇ ਫੋਨ ਹੀ ਇੰਨੇ ਦੇ ਆਉਂਦੇ ਆ
ਹੋਰ ਹਾਂ, ਜਿਹੜੇ ਨਾਲ ਨਾ ਆਪਾਂ ਨਾਲ ਭੈਣ ਭਾਈ ਜੁੜੇ ਹੋਏ ਆ, ਉਹਨਾਂ ਦਾ ਦੁੱਖ ਸੁੱਖ ਆਪਣੇ ਨਾਲ ਜੁੜਿਆ ਹੋਇਆ ਏ।
ਕਈ ਦਫਾ। ਹਾਂ, ਨਾਲੇ ਸਾਰੇ ਹੀ ਠੀਕ ਹੋਏ ਹੋਏ ਆ, ਉਹ ਦੱਸਦੇ ਵੀ ਆਹ ਆਹ ਗੱਲਾਂ ਹੁੰਦੀਆਂ ਨੇ।
ਹਾਂ, ਵੀ ਸਾਨੂੰ ਵੀ ਆਹ ਪ੍ਰੋਬਲਮ ਸੀ ਤਾਂ ਅਸੀਂ ਠੀਕ ਹੋ ਗਏ ਇਸ ਤਰ੍ਹਾਂ।
ਹਾਂ
ਬਾਕੀ ਮੈਂ ਤਾਂ ਇੱਕੋ ਗੱਲ ਸਵੇਰ ਦੀ ਸੋਚ ਰਹੀ ਹਾਂ ਵੀ ਤੁਸੀਂ ਮੇਰੀ ਗੱਲ ਮੰਨ ਨਹੀਂ ਰਹੇ।
ਹੂੰ ਕਿਹੜੀ ਗੱਲ?
ਤੁਸੀਂ ਵਿੱਕੀ ਨੂੰ ਬਿਠਾਓ,
ਹਾਂ,
ਕੱਲੇ ਨੂੰ
ਤੁਹਾਡੇ ਸਮਝਾਉਣ ਦੇ ਨਾਲ ਵਿੱਕੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਜਾਣਾ, ਉਹ ਤੁਸੀਂ ਕਰ ਨਹੀਂ ਰਹੇ।
ਮੇਰੇ ਸਮਝਾਉਣ, ਮੇਰੀ ਗੱਲ ਸੁਣ ਲੈ, ਸਮਝਾਇਆ ਜਾਂਦਾ ਹੁੰਦਾ ਛੋਟੇ ਜਿਹੇ ਜਵਾਕ ਨੂੰ ਜਿਹਨੂੰ ਸਮਝ ਨਾ ਹੋਵੇ।
ਜਵਾਕ ਦੀ ਗੱਲ ਨਹੀਂ ਹੈਗੀ, ਉਹ ਮੈਨੂੰ ਪਤਾ ਹੈ,
ਇਸ ਟਾਈਮ ਉਹ ਤੁਹਾਡੇ ਲਈ ਜਵਾਕ ਏ ਆ।
ਉਹ ਜਾਣਦੇ ਆ ਕਰੋ। ਅੱਛਾ, ਇਹਨੂੰ ਕਹਿੰਦੇ ਕਾਉਂਸਲਿੰਗ ਕਰਨੀ।
ਮੈਨੂੰ ਸਾਰਾ ਪਤਾ ਹੈ,
ਕਾਉਂਸਲਿੰਗ ਕੋਈ ਡਾਕਟਰ ਕਰੂ, ਮੈਂ ਡਾਕਟਰ?
ਉਹ ਗੱਲ ਨਹੀਂ ਹੈਗੀ।
ਜਿਹੜਾ ਬੜਾ ਭਾਈ ਆ ਨਾ, ਉਹ ਰੱਬ ਦਾ ਰੂਪ ਹੁੰਦਾ।
ਜਿਹਦੇ ਨਾਲ ਗੱਲ ਤੇ ਗੱਲ ਬੰਦਾ ਸਮਝੇ ਨਾ, ਉਹ ਸਮਝ ਲਓ ਡਾਕਟਰ ਹੀ ਹੁੰਦਾ, ਸਮਝ ਲੈ।
ਹਾਂ,
ਹਾਏ ਉਹ ਮੇਰੇ ਰੱਬਾ,
ਤੇ ਤੁਸੀਂ ਵਿੱਕੀ ਨੂੰ ਬਿਠਾ ਲਓ, ਚੰਗੀ ਤਰ੍ਹਾਂ ਸਮਝਾਓ, ਉਹਨੇ ਤੁਹਾਡੀ ਗੱਲ, ਮੈਂ ਕਹਿੰਦੀ ਆ ਨਾ,
ਉਹ ਦੇਖ ਸਕੂਟਰੀ ਲਈ ਜਾਂਦਾ ਵਿੱਕੀ, ਦੇਖ ਲਾ ਉਹ ਗਿਆ।
ਜਾਂਦਾ ਤਾਂ ਹੈ, ਬੀਪੀ ਚੈੱਕ ਕਰਾਉਣ ਗਿਆ ਪੱਕਾ।
ਜੇ ਤੁਸੀਂ ਵਿੱਕੀ ਨੂੰ ਹੁਣ ਸਮਝ, ਇੱਕ ਮਿੰਟ, ਹਾਂ, ਤੁਹਾਨੂੰ ਪਤਾ ਵੀ ਡਾਕਟਰ ਕੋ ਕਿੰਨੇ ਗੇੜੇ ਮਾਰਦਾ ਉਹ?
ਬੀਬੀ।
ਇੱਕ ਵੀਰ ਜੀ ਦਾ ਫੋਨ ਆਇਆ ਤਾ, ਮੈਂ ਜਦ ਤੁਸੀਂ ਵੀਡੀਓ ਕਾਲ ਕਾਲ ਕਰੀ, ਅਸੀਂ ਸਾਰੀ ਫੈਮਿਲੀ ਨਾਲ ਕਰੀ ਉਹਨਾਂ ਨਾਲ ਗੱਲ,
ਹਾਂ ਹਾਂ
ਹੂੰ
ਤੇ ਉਹਨਾਂ ਨੇ ਕਿਹਾ ਵੀ ਤੂੰ ਦੁੱਧ ਪੀ, ਮਿੱਠਾ ਪਾ ਕੇ, ਸੇਬ ਖਾ।
ਹੂੰ ਸੇਬ ਖਾ।
ਮੈਂ ਦੁੱਧ ਦੇਤਾ, ਹੁਣ ਉਹ ਪਤਾ ਦੁੱਧ ਮੇਰੇ ਢਿੱਡ 'ਚ ਛਾਲਾਂ ਮਾਰਦਾ ਹੈ, ਵੀ ਉਹ ਕਦ ਨਿਕਲ ਜਵੇ। ਮੈਂ ਕਿਹਾ ਨਿਕਲ ਜੂਗਾ, ਦੇਖ ਲਾਂਗੇ, ਪੀ ਲਿਆ ਨਾ ਠੀਕ ਹੈ।
ਚਲੋ, ਮੈਂ ਮੈਨੂੰ ਜਾਣਾ ਪੈਣਾ ਹੁਣ ਥੱਲੇ, ਇਹਨਾਂ ਦੀਆਂ ਗੱਲਾਂ ਨਹੀਂ ਨਿਬੜਨੀਆਂ ਹੈਗੀਆਂ।
ਤੌਣੀਆਂ ਆ ਗਈਆਂ ਦਿਮਾਗ 'ਚ ਉਹਨਾਂ ਦੇ ਇੰਨੀ। ਨਾ ਚੱਲੇ ਨਾ ਜਾਇਓ ਤਾਂ ਬਾਅਦ 'ਚ, ਪਹਿਲਾਂ ਆਪਣਾ ਸਮਾਨ ਤਾਂ ਪਵਾ ਜੋ, ਕਿਹੜਾ ਕਿਹੜਾ ਲੈ ਕੇ ਜਾਣਾ ਕੱਪੜਾ ਲੀੜਾ।
ਹਾਂ, ਖੜ ਜਾਓ, ਪਹਿਲਾਂ ਮੈਨੂੰ ਥੱਲੇ ਨਿਬੇੜੇ ਆਉਣ ਦਿਓ ਕੰਮ। ਉਹ ਜਿਹੜੇ ਸੁੱਖੋ ਭੈਣ ਜੀ ਦੇ ਚੈਨਲ ਦੇ ਉੱਪਰ ਉਹ ਆਊਗਾ ਨਾ, ਬਲੌਗ ਆਊਗਾ, ਉਹਦੇ ਵਿੱਚ ਦੇਖੂੰਗਾ ਵੀ ਕਿੱਕਣਾ ਮੇਰਾ ਸਮਾਨ ਪਾਉਂਦੀਆਂ, ਕਿਆ ਕਰਨਗੀਆਂ ਉਹ ਬਲੌਗ।
ਬਲੌਗ।
ਕਿੱਕਣਾ ਪਾਉਣਾ ਗਾਡਰ ਲਾਉਣੇ ਵਾਲੇ ਦਾ ਨੀ।
ਮੈਨੂੰ ਸਦਾਗਰ ਹਾਕਾ ਮਾਰਦਾ, ਮੈਨੂੰ ਜਾਣ ਦਿਓ ਜੀ।
ਜੋੜ ਨਹੀਂ ਹੈਗਾ, ਲੜੀਆਂ ਲੁੜੀਆਂ ਕਰਕੇ ਲਾਈ ਸੀ ਲੜੀਆਂ ਵਾਲੀ।
ਹਾਂ, ਇਹ ਲੜੀਆਂ ਲੁੜੀਆਂ ਵਾਲਾ ਚੱਕਰ ਆ, ਜੋੜ ਨਹੀਂ ਹੈਗੇ ਇਹ। ਇਹ ਲੜੀਆਂ ਲੁੜੀਆਂ ਵਾਲਾ ਚੱਕਰ ਆ, ਵਿੱਚ ਵਿੱਚ ਕਿਤੇ ਕਿਤੇ ਹੋਇਆ ਵਾ।
ਇਹਨੂੰ ਟੇਪ ਲਾ,
ਇਹਦੇ ਪਰ ਟੇਪ ਕਰਦੇ ਬਸ, ਹੋਰ ਕੁਛ ਨਹੀਂ ਹੈਗਾ ਇਹ। ਇਹਦੇ ਪਰ ਟੇਪ ਕਰਦੇ ਬਸ ਉਹੀ। ਇਹ ਆ ਜਾ ਹੁਣ ਅੱਗੇ ਤੂੰ। ਇਹਨੂੰ ਫਿਰ ਕਿਆ ਕਰੂੰਗਾ ਹੁਣ ਤੂੰ ਇਹ ਅੰਦਰ ਊਂ ਜਿੰਨੀ ਕੁ ਤੈਨੂੰ ਚਾਹੀਦੀ ਉਨੀ ਵੱਢ ਲੈ ਇੱਥੇ ਤੇ। ਹੁਣ ਪਲਾਸ ਵੀ ਨਹੀਂ ਹੈਗਾ ਹੁਣ।
ਉਹੀ ਲੱਗਿਆ ਕਰਨਾ ਹੁਣ ਤਾਂ ਮੇਰੇ ਕੋਲ। ਮੈਂ ਤਾਂ ਹੁਣ ਘਰ ਤੇ ਚੱਕਣਾ ਦਾ ਸਮਾਨ, ਜਾਂ ਫਿਰ ਮੈਂ ਹੁਣ ਦੋ ਅਲੱਗ ਅਲੱਗ ਰੰਗ ਦੀਆਂ ਤਾਰਾਂ ਲਿਆਵਾਂ,
ਓਹੋ, ਤੂੰ ਸੱਚ ਤੇਰੇ ਕੋਲ ਪਲਾਸ ਵੀ ਨਹੀਂ। ਨਹੀਂ, ਉਹਦਾ ਕੋਈ ਚੱਕਰ ਨਹੀਂ ਭਲਾ ਕੋਈ।
ਹਨਾ?
ਪਲਾਸ ਤਾਂ ਉਰੇ ਪਿਆ ਤਾਂ ਯਾਰ, ਹੁਣ ਪਲਾਸ ਦੇਖਣਾ ਪੈਣਾ ਮਾੜਾ ਜਿਹਾ। ਪਲਾਸ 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 ਪਲਾਸ। ਅਸੀਂ ਲਾਈਟ ਬਾਲ ਕੇ ਦੇਖ ਲੈਂਦੇ ਆ। ਲਾਈਟ ਹੀ ਨਹੀਂ ਹੈਗੀ, ਉੱਦਾਂ ਵੀ ਲਾਈਟ ਹੀ ਨਹੀਂ ਹੈਗੀ ਯਾਰ। ਪਲਾਸ ਉੱਪਰ ਗਿਆ ਵਾ, ਹੁਣ ਉੱਪਰ ਤੇ ਲਿਆਉਂਦਾ ਫਿਰ ਮੈਂ ਜਾ ਕੇ ਲਿਆਉਂਦਾ। ਇੱਕ ਮਿੰਟ, ਆ ਗਿਆ ਬਸ।
ਇਹ ਖੜ ਜਾ, ਖੜ ਜਾ।
ਮੈਂ ਤਾਂ ਕਰ ਵੀ ਲਿਆ ਤੈਨੂੰ ਛਿੱਲਣ ਵਾਸਤੇ, ਜੇ ਪਲਾਸ ਗੱਲ ਨਾ ਛਿੱਲੋ, ਠੰਡ ਠੰਡ ਵਿੱਚ ਠੰਡੀਆਂ ਹੋਈਆਂ ਵੀ ਤਾਰਾਂ
ਨਹੀਂ ਨਹੀਂ ਬਾਈ, ਪਲਾਸ ਮੈਂ ਸੈੱਲ ਹੋ ਜਾਣੀ।
ਬਹੁਤ। ਤੈਨੂੰ ਹੁਣ ਕਾਰੀਗਰ ਆ ਤੂੰ ਪਲਾਸ ਦਾ ਤਾਂ ਭਲਾ।
ਲੋ, ਬਹੁਤ ਆ ਨਾ।
ਹਾਂ, ਬਗੱਠ ਦੇ ਲਾ ਉਹਨੂੰ ਉਸੇ ਪਹਿਲਾਂ,
ਇਹਨੂੰ ਮਾਰ ਦਈਏ ਕੱਟ। ਖੜ ਜਾ, ਖੜ ਜਾ ਵੀਰੇ, ਖੜ ਜਾ।
ਉਹ ਬਾਅਦ ਦੀਆਂ ਗੱਲਾਂ ਉਹ। ਰੁਕ ਜਾ ਮੁੰਡਿਆ। ਹੁਣ ਜਿੱਥੇ ਨੂੰ ਇਹਨੇ ਕ੍ਰਾਸ ਹੋਣਾ ਹੈ ਬੋਂਟ ਦੇ ਵਿੱਚ ਨੂੰ, ਉਹਦੇ ਉੱਪਰ ਟੇਪ ਦੇ ਲਈ ਉੱਥੇ ਦੋ,
ਉਹ ਵੀ ਦੇਖ ਲੈਂਦੇ ਆ।
ਜਿੱਥੇ ਨੂੰ ਆ ਕ੍ਰਾਸ ਹੋਣੀ ਨਾ ਵਾਇਰ ਆਹ,
ਹਾਂ ਹਾਂ
ਹਾਂਜੀ।
ਇਹਨੂੰ ਟੇਪ ਦੇ ਲਾ ਉਰੇ ਇੱਥੇ ਜੇ ਕ੍ਰਾਸ ਹੋਣੀ ਜਿੱਥੇ ਨੂੰ, ਵੀ ਜੇ ਰਗੜਨ ਵੱਜਦੀ ਵੀ ਹੈ ਮਾੜੀ ਮੋਟੀ।
ਹੂੰ ਇੰਨੀ ਕੁ ਹੋ ਗਈ ਆ, ਹੋ ਗਈ ਸਾਡੀ ਇੱਧਰ ਦੀ, ਹਨਾ?
ਨਾ ਫਰਕ ਰਹਿੰਦਾ ਕਾਫੀ।
ਚੱਲ ਫੇਰ ਤੇਰੀ ਮਰਜ਼ੀ ਹੈ ਬਈ, ਜੇ ਫਰਕ ਹੀ
ਇੱਕ
ਬਸ ਦੇਖ ਲਓ, ਦੇਖ ਲਓ,
ਰਹਿੰਦਾ।
ਵਾਰੀ ਲਾ ਕੇ ਦੇਖੋ।
ਦੇਖ ਲਓ। ਲੋ ਚੱਕ,
ਵੈਸੇ ਆਹ ਤਾਰਾਂ ਇੰਨੀਆਂ ਕਦੇ ਖਿੱਚੀਆਂ ਹੋਈਆਂ? ਆਹ ਹੈ ਤਾਂ ਠੀਕ ਹੈ, ਬਹੁਤ ਨਹੀਂ ਖਿੱਚੀ ਹੋਈ,
ਠੀਕ ਹੈ। ਇਹਦਾ ਕੋਈ ਚੱਕਰ ਤਾਂ ਨਹੀਂ? ਦੇਖੋ ਤਾਂ, ਲੋ ਲਾ ਕੇ ਦੇਖ ਲਓ। ਬਹੁਤ ਗਿਆ ਵਾ, ਭੱਜੀ ਫਿਰਦੀ ਤਾਰ।
ਬਹੁਤ ਹੈ ਨਾ, ਬੜੀ ਕੱਢਣ ਨਾ।
ਨਾਲੇ ਕੁਦਰਤੀ ਗੱਲ ਹੋ ਗਈ ਵੀ ਟੇਪ ਆਏਗੀ।
ਹਾਂ ਅੱਛਾ, ਆਹ ਟੇਪ ਵੀ ਹੈ। ਇਹਨੂੰ ਉਹਨੇ ਦੇਖ ਲਿਆ ਵੀ ਇਹ ਇਹਨਾਂ ਦਾ ਕੰਮ ਔਖਾ ਹੀ ਹੈ, ਇਹ ਐਂ ਸਾਰਨੇ ਨੂੰ ਫਿਰਦੇ ਆ।
ਆ ਤਾਕੀ ਵਾਲੀ ਜਗ੍ਹਾ ਪ੍ਰੋਜੈਕਟ ਗੱਲ ਆ,
ਇਹ ਕਰ ਦੇਣਾ, ਹੋ ਜਾਣਾ, ਹੋ ਜਾਣਾ, ਸੈੱਟ ਕਰੂਗਾ ਇਹ, ਆਪੇ ਕਰੂਗਾ ਇਹ।
ਹਨਾ?
ਟੇਪ ਹੈਗੀ ਇਹਦੇ ਕੋਲ, ਉੱਥੇ ਨੂੰ ਨਿਕਲਣੀ।
ਤੇ ਆਹ ਬੰਨੀ ਤੇ ਹੁਣ ਗੱਲ ਹੈ
ਅੰਦਰ ਲਾ ਤਾਂ ਕਨੈਕਸ਼ਨ ਤਾਂ ਕਰ ਦੇ ਇੱਧਰ।
ਉਹ ਤਾਂ ਕਰ ਦੇਣੇ, ਇੰਨੀ ਕੁ ਬਹੁਤ ਆ। ਥੱਲੇ ਦੇ ਪਾਸੇ ਤਾਰ ਆ ਲਓ, ਆ ਲਓ, ਇੱਥੇ ਦੇ ਵੱਡੇ ਦੇਣੇ
ਇਹ ਥੋੜਾ, ਹਾਂ ਹਾਂ ਨਹੀਂ ਹਾਂ, ਇਹਦੇ ਕਹਾਂ ਆਪਾਂ ਨੂੰ ਉਹ ਲਾ ਲੈਣਾ।
ਆਓ, ਬਸ ਇੱਥੇ ਲਾ ਲਓ, ਉੱਥੇ ਵੱਢ ਦੇਣੀ।
ਹਾਂ, ਬੜ ਬੜ ਬੜਦੇ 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 ਨਿਬੇੜ ਦੇ ਕੰਮ ਇੱਥੇ।
ਗੱਲ ਹੈਗੀ ਇਹ ਵੀ ਹੁਣ ਹੁਣ ਕਰਨਾ ਆਪਾਂ ਨੇ ਦੂਆ ਜਿਹੜਾ ਟਰੇਸ ਕਰਕੇ
ਹੁਣ ਟਰੇਸ ਹੋਣੀ ਆ, ਅੰਦਰ ਟਰੇਸ ਕਰਨੀ ਚਾਹੇ ਅੰਦਰ ਕਰਨੀ ਟਰੇਸ। ਚੱਲ ਟਰੇਸ ਕਰਕੇ ਇੱਥੇ ਤੇ ਹਾਂ ਕਰ ਲੈ, ਉਹਦੇ ਟਰੇਸ ਕਰਕੇ ਗੱਠ ਦੇ ਕੇ ਅੰਦਰ ਭੇਜ ਦੇ।
ਪੂਰੀ ਤੇ ਟਰੇਸ ਕਰ ਲੈਣੀ ਆਪਾਂ ਨੇ।
ਉਹ ਇੱਥੇ ਹੀ ਲਾ ਲਈ ਕਿਤੇ ਅਰਥ ਲਾਈ ਯਾਰ, ਕਰੰਟ ਲਾਈ ਔਰ ਉਹ ਦੂਏ ਕਰੰਟ ਲਾ। ਹਾਂ ਲਾ ਕਰੰਟ ਲਾ।
ਫੇਸ ਵਾਲਾ ਲਾਇਆ ਤੁਹਾਨੂੰ?
ਹੁਣ ਫੇਰ ਇਹ ਅਰਥ ਗੱਲ ਕਿਵੇਂ ਪਤਾ ਲੱਗ ਜੂਗਾ ਤੈਨੂੰ?
ਆਹੋ,
ਚੱਲ ਦੇਖ ਉੱਥੇ।
ਆਣਾ ਮੇਰੇ ਲਈ
ਹਾਂ ਦੂਆ ਦੇਖ ਲਾ ਕੇ। ਨਹੀਂ ਤੇਰੇ ਕੋਲ ਉੱਥੇ ਫੜਿਆ ਨਹੀਂ, ਕਰੰਟ ਨਹੀਂ ਹੈਗਾ ਤੇਰੇ ਕੋਲ।
ਤੇ ਕਰੰਟ ਆਇਆ ਨਹੀਂ ਹੈਗਾ।
ਹੋਰ ਦੇਖ ਕਿਤੇ।
ਆ ਤਾਕੀ ਵਾਲਾ ਲਾ ਲਈਏ।
ਹਾਂ
ਕੱਤ ਨਹੀਂ ਆ ਭਾਈ,
ਨਹੀਂ ਲਾਉਂਦਾ ਭਾਈ, ਤੂੰ ਲਾ ਸਵਾਰ ਕੇ।
ਨਾ ਲਾਇਆ ਹੋਇਆ।
ਉੱਥੇ ਤਾਂ ਤੂੰ ਕਰੰਟ ਉਹਦੇ ਪਰ ਲਾਈ ਜਾਂਦਾ ਯਾਰ ਬਾਬੇ। ਕਿਤੇ ਇਹੋ ਜਿਹੀ ਜਗ੍ਹਾ ਲਾ ਨਾ ਜਿੱਥੇ ਉਹ ਹੈ
ਰੰਗ ਨਹੀਂ।
ਜਿੱਥੇ ਰੰਗ ਨਹੀਂ ਹੈਗਾ। ਹੁਣ ਗੱਲ ਇਹ ਵੀ ਰੰਗ ਤਾਂ ਲਾ ਹੀ ਦਿੱਤਾ ਨਾ, ਹੁਣ ਕਿ ਕਿੱਥੇ ਰੰਗ ਲਾਈਏ?
ਹੂੰ
ਇਹ ਟੂਲ ਪਰ ਲਾ ਲਓ, ਆ ਦੇਖੋ।
ਨਾ
ਪੂਰੀ ਲਾਇਆ ਤਾਂ ਫਿਰ ਮੈਂ ਪਹਿਲਾਂ।
ਇੱਥੇ ਰੰਗ ਨਹੀਂ ਨਾ ਹੈਗਾ। ਉੱਥੇ ਹੀ ਲੈ ਜਾ ਯਾਰ, ਹੁਣ ਤਾਂ ਹੁਣ ਤਾਂ ਕੋਲੇ ਚਲੇ ਜਾਣਾ ਤਾਂ ਮੈਂ ਵੀ ਦਿਮਾਗ ਖਰਾਬ ਕਰੀ ਜਾਂਦਾ ਮੇਰਾ ਵੀ। ਤੂੰ ਜਾ, ਉਹ ਨਹੀਂ ਲਾਉਂਦਾ ਸਹੀ। ਹੋਰ ਰੁਕ ਜਾ, ਇੱਥੇ ਦੇਖ ਲਾ ਕੇ ਇਹਦੀ ਗੱਲ ਯਾਰ, ਹੱਥ ਗੱਲ ਲਾ ਯਾਰ, ਕਿਹੜੇ ਕਰੰਟ ਮਾਰਦਾ ਹੈ।
ਨਾ ਲਾਇਆ ਵਾ।
ਉਹ ਮੈਨੂੰ ਪਤਾ ਹੀ ਆ ਉਹ ਤਾਂ।
ਹਾਂ ਹਾਂ ਆਇਆ ਤਾਂ ਆਇਆ ਨਾ।
ਹਾਏ, ਇਹ ਨਹੀਂ ਹੈਗਾ। ਹਰਿਓ ਲਓ, ਹਾਏ,
ਹਾਂ ਇਹ ਬਸ।
ਆ ਆ ਫੇਸ ਆ।
ਹਾਂ ਹਾਂ ਫੇਸ ਆ ਬਸ, ਸਿੱਧੀ ਜੀ ਗੱਲ ਹੈ।
ਉਧਰ ਗੱਠ ਮਾਰੀ ਵੀ ਹੈ, ਉਧਰ ਵੀ ਗੱਠ ਮਾਰਤੀ।
ਦੇ ਇਹਨੂੰ ਇਹਨੂੰ ਲਾ ਇਹ ਫੇਸ ਦੇ ਵਿੱਚ ਕਰੰਟ ਕੇ ਉਧਰ ਬਸ ਲਾ ਦੇਣੀ।
ਇਹ ਚ ਆ ਗਿਆ ਕਰੰਟ।
ਉਧਰ ਉਧਰ ਕਰ ਕਨੈਕਸ਼ਨ ਤੂੰ ਬਸ ਗੱਠ ਵਾਲਾ ਲਾ ਉਧਰ ਬਸ,
ਮੈਂ ਲਾ ਦੋ, ਲੋ।
ਲਾ ਦੇਵਾਂ?
ਉਹੀ ਲਾਈ। ਹਾਂ ਪੱਕਾ ਪੱਕਾ ਕਰ।
ਹਾਂ ਬਸ ਗੱਠ ਵਾਲਾ ਲਾ ਲਓ ਫੇਸ ਵਾਲੇ ਪਾਸੇ।
ਗੱਠ ਤਾਂ ਫਿਰ ਇਹਨੇ ਅਮ, ਗੱਠ ਖੋਲ ਖਾਲਤੀ ਨੇ ਗੱਠ ਤਾਂ
ਨਾ ਨਾ ਗੱਠਾ ਦੇ।
ਨਹੀਂ
ਹੈਗੀ ਗੱਠ ਵੱਜੀ ਵੀ।
ਆ ਦੇਖੋ।
ਹੂੰ ਹੂੰ ਹੂੰ
ਮਾਰੀ ਵੀ ਮੈਂ ਪਹਿਲਾਂ ਮਾਰੇ ਦੋ ਗੱਠ ਵੀ ਵੀ ਫਿਰ ਖੁੱਲ ਗਈ।
ਮਾਰੀ ਹੋਈ ਮਾਰੀ ਹੋਈ ਹੈ ਗੱਠ ਤਾਂ।
ਵਧੀਆ ਆ ਲਓ ਫੜੋ ਤੇ ਮੈਨੂੰ
ਹੁਣ ਇਹ ਪਤਾ ਨਹੀਂ ਕਿੱਥੇ ਕਸੂੰਗਾ ਕਿ ਹੈਗਾ ਕੁੱਥੋਂ ਪਹਿਲਾਂ ਨਿਕਲਿਆ ਪਾ ਉਹਦੇ ਗੱਲ ਕੱਸ ਦੇਣਾ।
ਹਾਂਜੀ, ਦੇਖਾਂ ਜੀ ਮੈਂ।
ਇਹ ਆ ਮੇਰਾ ਕਿੱਥੇ ਗਿਆ ਉਹ ਪ੍ਰੋਜੈਕਟ ਆਪਣਾ? ਇਨਵਰਟਰ ਕਿੱਥੇ ਗਿਆ?
ਇਨਵਰਟਰ ਤਾਂ ਤੇਰੇ ਕੋਲੇ ਤਾਂ ਹੀ ਰੱਖਿਆ ਸਾਰਾ ਸਮਾਨ, ਤੈਂ ਹੀ ਰੱਖਿਆ।
ਮੈਂ ਥੋੜੀ ਰੱਖਿਆ ਯਾਰ, ਉਹੀ ਪਿਆ ਬੌਂਟ ਕਰਦੇ ਤਾਂ ਮੈਂ ਚੱਕਿਆ, ਉਹ ਵੀ ਨਹੀਂ ਹੈਗਾ।
ਬੋਂਟ ਪਰ ਪਿਆ ਤਾਂ ਯਾਰ ਸਾਰਾ ਕੁਛ ਉਰੇ ਯਾਰ ਉੱਪਰ
ਦੇਖੋ ਤਾਂ ਭਾਈ ਉੱਚੇ ਗੱਡੀ ਕੋਲ ਪਈ
ਆ ਤਾਂ ਪਿਆ ਇਹ ਦੂਆ ਆ ਫੜ ਫਿਰ ਇਹਨੂੰ ਵੀ ਰੱਖਣਾ ਉੱਥੇ ਨੂੰ।
ਆਹੋ ਯਾਰ, ਇਹ ਤਾਂ ਮੈਂ ਲਾ ਦੂੰਗਾ, ਇਹ ਤਾਂ ਬਾਅਦ ਦੀਆਂ ਗੱਲਾਂ। ਹੁਣ
ਚਲੋ ਆ ਪਿਆ, ਹੁਣ ਭੁੱਲਣਾ ਉਰੇ ਬਸ, ਮੈਨੂੰ ਇੰਨਾ ਪਤਾ ਆਪਾਂ ਨੇ।
ਉਹ ਜਾਣਾ ਤਾਂ ਬਾਅਦ ਚੋਂ ਯਾਰ ਮੈਂ ਕਮਾਲ ਦੀ ਗੱਲ ਕਰਨੀ। ਉਹ ਦੇਖੋ ਪਿਆ, ਉਹ ਮੇਰੀ ਰੇਂਜ ਤੇ ਬਾਹਰ ਪਿਆ। ਗੱਲ ਹੁਣ ਇਹ ਵੀ ਹੈ ਨਾ,
ਹੁਣ ਰੇਂਜ ਤੋਂ ਹੀ ਬਾਹਰ ਹੋ ਗਿਆ। ਮੈਂ ਕਿਆ ਕਰਾਂ ਕਿ
ਰੇਂਜ ਤੇ ਬਾਹਰ ਉਹਨੂੰ ਦਿਖਦਾ ਹੈ ਨਹੀਂ ਉੱਪਰ। ਮੈਂ
ਉਹ ਕਿੱਥੇ ਲਾਈਟ ਚੱਕੀ ਮੜੀ ਜੀ, ਲਾਈਟ ਬਾਲ ਕੇ ਦੇਖੀ ਹੁਣ ਮੜੀ ਜੀ ਕਿ ਲਿਆ।
ਲੈ।
ਉਹ ਇੱਕ ਲਾਈਟ ਦੀ ਦਿੱਤੀ, ਲਾਈਟ ਕਿੱਥੇ ਆ ਉਹ?
ਲਾਈਟ ਪਾਓ ਪਈ ਆ, ਆ ਦੇਖੋ ਨਾਲੇ
ਹਾਂ ਬਸ ਤੁਸੀਂ ਐਂ ਸੋਚਦੇ ਵੀ ਪੈਰ ਰੱਖ ਹੋ ਜਾਵੇ ਬਸ ਇਹਦੇ ਆਉਂਦੇ ਜਾਂਦੇ ਦਾ। ਜੋੜ ਦੇ ਇਹਨਾਂ ਨੂੰ ਪਹਿਲਾਂ। ਰੈੱਡ ਦਾ ਰੈੱਡ ਜੋੜਤੀ, ਡੀ ਦਾ ਡੀ ਸੀ ਜੋੜ ਕੇ ਲਾਈਟ ਬਾ ਹਾਂ ਲਾਈਟ ਬਾਲ ਕੇ ਦੇਖ, ਬਾਅਦ ਚ ਕਰੀ, ਪਹਿਲਾਂ ਉਹ ਜੋੜ ਲੈ ਇੱਕ ਵਾਰ।
ਟੇਬਲ ਲਾਏ ਦੇਵਾਂ? ਆ ਤਾਂ ਜਿੱਦਾਂ ਮਰਜ਼ੀ ਲਾ ਦੋ। ਲਓ ਨਾ, ਇਹਦਾ ਲਾਈਟ ਦਾ ਕੀ ਚੱਕਰ?
ਨਹੀਂ ਕਿਹੜੀ ਅੱਜ ਦਾ ਇਹ ਤਾਂ ਜਿੱਦੇ ਮਰਜ਼ੀ ਲਾ ਲਓ ਭਲਾ ਤਾਂ, ਪਰ ਇਹ ਚ ਔਨ ਔਨ ਆਫ ਵਾਲਾ ਕਰ ਉਹ ਤਾਂ ਆਈ ਨਹੀਂ ਹੈਗੀ, ਲਾਈਟ ਤਾਂ ਆਈ ਨਹੀਂ ਇਹਦੇ ਚ।
ਹਾਂ ਲਾਈਟ ਦਾ ਲਿਆਓ, ਲਿਆਓ ਉਰੇ ਨੂੰ।
ਕਿ ਉਹ ਅਰਥਿੰਗ ਲਾ ਕੇ ਆਇਆ, ਉਹਦੇ ਅਰਥ ਵੀ ਲਾ ਕੇ ਆਇਆ ਉਧਰ।
ਆ ਗਈ,
ਉਹ ਵੀ ਬਸ ਜਿੰਨਾ ਕੁ ਕੰਮ ਕਿਹਾ ਉਨਾ ਹੀ ਕਰਨਾ।
ਨਾ ਨਾ, ਮੈਂ ਕਿਹਾ
ਚੱਲ ਵੀ।
ਚੱਲ ਪਈ
ਚੱਲ ਪਈ ਨਾ।
ਹਾਂ ਆ ਲਾਈਟ ਤਾਂ ਲਾ ਫਿਰ ਉਰੇ।
ਅਰਥ ਇਹ ਬੰਦ ਕਰੀ, ਬੰਦ ਹੁੰਦੀ ਆ ਹੋਰੀ।
ਹਾਂ
ਇਹ ਨਹੀਂ ਚਾਨਣਾ ਬਹੁਤ ਕਰ ਰੱਖਣਾ ਆਪਣੀ ਗੱਡੀ 'ਚ।
ਬਾਈ ਕਮਾਲ ਹੈ।
ਹੋ ਹੋ ਗਈ ਫਿਊਜ਼, ਚੱਲ ਵੀ ਬਣ ਗਈ ਗੱਲ।
ਓਹੋ, ਅੱਖਾਂ 'ਚ ਪੈਂਦੀ ਆ ਓਏ। ਲੈ ਵੀ, ਚੱਲ ਵੀ। ਲੋ ਜੀ, ਹੁਣ ਚਾਰਜ ਵੀ ਲਾ ਕੇ ਦੇਖਣਾ, ਇੱਥੇ ਬੰਦ ਹੋ ਜਾਣਾ।
ਓਕੇ ਡਨ ਹੈ ਨਾ। ਚਾਰਜਰ ਤਾਂ ਹੁਣ ਲਾਉਣ ਦੀ ਲੋੜ, ਲਾਈਟ ਹੀ ਬਲ ਗਈ, ਹੁਣ ਚਾਰਜਰ ਦੀ ਕਸਰ ਕਿਆ ਰਹੇਗੀ?
ਹੁਣ ਐ ਕਰਦੇ ਆ ਫਿਰ, ਇਹਨੂੰ ਇਹਨੂੰ ਖੋਲ ਲੈਂਦਾ ਮੈਂ, ਅਰਥ ਖੋਲ
ਹਾਂ, ਹੁਣ ਨਹੀਂ,
ਅੰਦਰ ਪਰ
ਹਾਂ, ਇਹਨੂੰ ਸਾਰੀ ਨੂੰ ਖੋਲ ਕੇ ਅੰਦਰ ਕਰ ਫਿੱਟ ਜਾ ਕੇ ਜਾ
ਦੋ, ਅੰਦਰ ਪਜਾ ਦਈਏ, ਅੰਦਰ ਪਜਾ ਦਈਏ, ਖੋਲ ਦੋ ਫਿਰ।
ਅਰਥ ਨਹੀਂ, ਉਹ ਮੇਨ ਖੋਲਣੀ ਪੈਣੀ।
ਲੋ ਵੀ, ਇਹ ਚੱਲ ਪਿਆ ਨਾ।
ਗੱਠ। ਹਾਂ ਬਾ, ਹੁਣ ਆਪਾਂ ਚੈੱਕ ਕਰਨ ਦੀ ਜਿਹੜੀ ਹੋ ਗਈ ਗੱਲ ਆਪਣੀ।
ਆ ਲੋ।
ਇਹਨੂੰ ਹੁਣ ਅੰਦਰ ਫਿਕਸ ਕਰ ਲਾ ਸਾਰੇ ਨੂੰ। ਹੂੰ, ਹੋ ਗਿਆ ਕੰਮ ਓਕੇ।
ਹੋਰ
ਲਓ ਜੀ, ਇਨਵਰਟਰ ਸਾਡਾ ਫਿੱਟ ਹੋ ਗਿਆ। ਲਾਈਟ ਕਿੱਥੇ ਫਿੱਟ ਕਰੂੰਗਾ ਹੁਣ? ਲਾਈਟ ਤਾਂ ਇੱਥੇ ਜੇ ਟੰਗ ਦਾਂਗੇ ਉੱਪਰ ਉਰੇ ਜੇ ਨਾ,
ਉਹਦੇ ਵਿੱਚ ਲਾ ਦੇਣੀ
ਮੈਂ ਰੋਪੜ ਆਈ।
ਇਹ ਇੱਥੇ ਟੰਗ ਦਾਂਗੇ ਉਰੇ ਉੱਪਰ।
ਹਾਂਜੀ।
ਹੂੰ, ਚਲੋ,
ਲਾਈਟ ਦਾ ਆਪਾਂ ਵੈਸੇ ਕਰਨਾ
ਮੈਂ ਬਾਰਾਂ ਤੇਰਾਂ
ਜੇ ਜ਼ਰੂਰਤ ਪਈ ਤਾਰ ਲਾ ਲਈ, ਨਹੀਂ ਨਾ ਲਾਈ ਯਾਰ।
ਲਾਈਟ ਦੀ।
ਹੂੰ, ਉਹ ਟੰਗ ਲੈਣੀ ਆਪਾਂ ਨੇ ਸਾਈਡ ਪਰ।
ਆਹੋ ਲਾਈਟ,
ਹਾਂ, ਇਹ ਦੇ ਦੇ ਜਾਣਾ ਸੋਨੇ ਨੇ ਕਿਹਾ ਗੁਦਗੁਦੈਲੇ ਵਾਸਤੇ ਚਾਹੀਦੀਆਂ ਤਾਂ ਥੱਲੇ ਰੱਖਣ ਨੂੰ।
ਆਹੋ, ਆ ਲੋ, ਆ ਸੁੱਕੀ ਆ।
ਹਾਂ ਹਾਂ, ਇਹ ਸੈਂਟਰ ਵਾਲੀਆਂ ਚੱਕ ਲੈ ਜਿਹੜੀਆਂ ਜਿਹਨਾਂ 'ਚ ਪਾਣੀ ਨਾ ਵੜਿਆ ਹੋਵੇ।
ਉਹ ਸੈਂਟਰ ਦੇ ਚੱਕ ਸੌਰੀਆਂ ਅਸੀਂ ਲਾਈਆਂ ਹੋਈਆਂ ਨਾ ਖਾੜ ਵੱਢਣ ਵੇਲੇ।
ਇਹ ਵੀ ਗੱਲ ਹੈਗੀ ਸ਼ੌਰੀਆਂ, ਬਿਲਕੁਲ ਤੇਰੀ ਗੱਲ ਸਹੀ ਹੈ। ਤਿੰਨ ਤਿੰਨ ਚਾਰ ਚਾਰ ਚੱਕ ਲੈ ਜਾ ਇਕੱਠੀਆਂ ਜਿਹੀਆਂ ਕਰਕੇ ਓਏ।
ਮੈਂ ਆ ਕੇ ਬਸ ਚਾਰ ਪੰਜ ਮੈਂ ਚੱਕ ਲੈਣੀ।
ਹੂੰ, ਬ- ਪੱਕੀ ਗੱਲ ਆ, ਦੇਖ ਲੈ ਚਾਰ ਪੰਜ ਇੰਨੀ ਦੂਰ ਨੂੰ ਗੱਡੀ ਕਾਹਦੇ ਵਾਸਤੇ ਲੈ ਕੇ ਆਏ ਤਾਂ ਫਿਰ।
ਓਹੋ,
ਇਹ ਨਰਮ ਹੈ ਯਾਰ, ਨਰਮ ਹੈ ਉਹ, ਸੁਕਾ ਦੇਣੀਆਂ ਗੈਸ ਕੱਢ ਕੱਢ ਕੇ।
ਹੈਂ, ਜੇ ਨਰਮ ਨਰਮ ਚੀਜ਼ ਲੈ ਕੇ ਜਾਓਗੇ ਤਾਂ ਹੀ ਤਾਂ ਗ- ਗਦੈਲਾ ਬਣੂਗਾ।
ਉਹ ਵੀ ਤੇਰੇ ਵਾਸਤੇ ਗੱਲ ਵੀ ਠੀਕ ਹੈ।
ਆਓ, ਜੇ ਨਰਮ ਹੁਣ ਕੈਰੀਆਂ ਚੱਕ ਕੇ ਤਾਂ ਫਿਰ ਤਾਂ ਲੋੜ ਹੀ ਨਹੀਂ।
ਲਓ ਜੀ, ਆਪਣੇ ਪਹੁੰਚ ਗਏ ਜੀ ਉੱਥੇ, ਅਹ ਆਪਣੇ ਫਾਰਮ ਤੇ ਪਹੁੰਚ ਗਏ। ਤੇ ਹੁਣ ਫਾਰਮ ਦੇ ਵਿੱਚ ਤੇ ਔਰੇ ਦੇਖੀਏ ਪਤੀਲੇ ਪਤੂਲੇ ਜਿਹੇ ਉਰੇ ਪਏ ਵੀ ਤੇ ਯਾਰ, ਚੈੱਕ ਕਰਦਾ ਮੈਂ, ਦੇਖਦਾ, ਖੜ ਜਾ ਇੱਕ ਮਿੰਟ। ਜੇ ਪਤੀਲੇ ਉਰੇ ਪਏ, ਪਤਾ ਨਹੀਂ ਯਾਰ ਭਈਆ ਲੈ ਗਿਆ ਤਾਂ ਕਿਧਰੇ ਨੂੰ, ਇਹ ਵੀ ਨਹੀਂ ਪਤਾ ਹੈਗਾ। ਜੇ ਕੋਈ ਕਰਨਾ ਪੈ ਗਿਆ ਆਪਾਂ ਨੂੰ ਚਾਹ ਪਾਣੀ ਆਪਣੇ ਜੋਗਾ ਕਿਤੇ ਰਸਤੇ 'ਚ। ਚਲ ਮੈਂ ਦੇਖਾਂ ਪਹਿਲਾਂ ਤਾਂ ਚਾਬੀ ਦਾ ਦੇਖਣਾ ਪੈਣਾ ਕਿੱਥੇ ਆ। ਲਓ ਜੀ, ਗੱਦੇ ਵੀ ਲਿਆਏ ਗੱਡੀ ਦੇ ਵਿੱਚ ਰੱਖਣ ਨੂੰ ਗੱਦੇ।
ਉੱਪਰ ਪਰਦਾ ਲਾ ਦਈਏ।
ਗੱਦਾ, ਹਾਂ, ਮੰਨਦੇ ਨਾ ਹੁਣ ਕਦੇ ਉੱਪਰ ਵੀ ਤਾਂ ਪਲਾਸਟਿਕ ਦੇ
ਨਹੀਂ ਨਹੀਂ
ਆਹੇ ਉਹ ਲਾਤਾ ਵਿੱਚ।
ਉਹ ਦੱਸੋ,
ਸਤਿ ਸ੍ਰੀ ਅਕਾਲ ਜੀ।
ਹੋਰ ਕੋਈ
ਬਸ ਉਵੇਂ ਹੀ ਆ ਜਿਵੇਂ ਛੱਡ ਗਿਆ ਤਾ।
ਮੈਂ ਕਿੱਥੇ ਛੱਡ ਕੇ ਗਿਆ ਤਾਂ?
ਫਰਕ ਪਿਆ, ਫਰਕ ਪਿਆ ਨਹੀਂ ਕੋਈ ਵੀ ਅਜੇ ਤੱਕ।
ਕੋਈ ਨਾ, ਲਿਆਉਣੇ ਦਵਾਈ ਦਵਾ ਕੇ ਹੁਣ ਤੈਨੂੰ ਕਰ ਦੂੰ ਤੇਰੀ ਟੈਨਸ਼ਨ ਦੂਰ।
ਹਾਂ, ਟੈਨਸ਼ਨ ਤਾਂ ਦਵਾਈ ਦਵਾਉਂਦੇ ਤੇਰੀ। ਹਾਂ, ਤੇਰੀ ਟੈਨਸ਼ਨ ਹੀ ਦੂਰ ਕਰ ਦੇਗਾ।
ਨਾ ਤੇ ਤੁਹਾਨੂੰ ਫੋਨ ਆਈ ਜਾਂਦੇ ਵੀ ਐਂ ਕਰਕੇ ਅਸੀਂ ਕਿਹਾ, ਮੈਂ ਕਿਹਾ ਬਾਈ ਉਹਦੇ ਗੱਲ ਗੱਲ ਕਰਾਉਂਦੇ ਆ ਜਾ ਕੇ ਵੀ ਕਿਹੜੀ ਦਵਾਈ ਚੱਲੂਗੀ।
ਹਾਂ ਹਾਂ ਬਾਈ, ਤੇਰੀ ਉਹਦੇ ਗੱਲ
ਪਤਾ ਨਹੀਂ ਹੁਣ ਕਿਹੜੀ ਨਹੀਂ ਹੱਲ ਕਰਨੀ।
ਆ ਇੱਕਣਾ ਕਰੂੰਗਾ ਬੁੱਗੇ।
ਉਹਨੂੰ ਉੱਪਰ ਲੈ ਕੇ ਜਾਓ, ਦੂਜੇ ਲੋ ਜਾਓ ਜਿਹੜੇ ਬੈਠੇ ਤੁਸੀਂ।
ਐ ਬਰਾਬਰ ਲਾਣਾ। ਐ ਨਹੀਂ ਆਊਗਾ ਇਹ, ਐ ਐ ਛੋਟਾ ਰਹੂਗਾ,
ਹਾਂ, ਇੱਧਰ ਪਾਸੇ ਲੈ ਜਾ। ਹਾਂ ਆਏ ਨਹੀਂ, ਆਏ ਆ ਜਾਣਾ ਇਹਨੇ, ਪਰ ਬਿੰਗਾ ਹੋਊਗਾ, ਕਰ ਲੈ ਜੇ ਇੱਕ ਸਾਈਡ ਢੋ ਲਾਉਣ ਨੂੰ।
ਮਤਲਬ ਹਾਂ ਇਹ ਖਰਾਬ ਹੋ ਜਾਣਾ, ਖਰਾਬ ਹੋ ਜਾਣਾ। ਨਹੀਂ
ਉਰਲੇ ਕਰ ਲਓ, ਆਹ ਕਰ ਲਓ।
ਇਹਨੂੰ ਹਾਂ ਇਹਨੂੰ ਕਰ ਲੈ ਇੱਕ ਨੂੰ, ਇਹਨੂੰ ਐਂ ਕਰ ਲੈ ਬਸ।
ਟੇਡਾ।
ਹਾਂ, ਇਹ ਆਟੋ ਲੱਗੀ ਨਾ ਇੱਕ ਇੱਕ ਪਾਸੇ ਜੇ ਢੂ ਲਾਉਣੀ ਆ ਤਾਂ ਦੂਏ ਪਾਸੇ ਖੜਾ ਕਰ ਲਓ ਇੱਕ ਬੱਖੀ ਭਰ ਸਾਈਡ ਪਰ।
ਇੱਥੇ ਲੱਗੂਗੀ ਤੂੰ ਐ।
ਹਾਂ
ਉਹੀ ਮੈਂ ਕਹਿੰਦਾ ਤੈਨੂੰ, ਉਹ ਪਿੱਛੇ ਸਿਰੇ
ਵੀਰੇ।
ਸਿਰੇ ਤਾਂ ਨਹੀਂ ਹੋਣਾ।
ਨਿੱਘ ਗਿਆ ਰਹੂਗਾ।
ਚੱਲ
ਲੈ ਹੁਣ ਹੋਰ ਕਿਹੜੇ ਗੱਡੇ ਲਿਆਣੇ ਤੈਨੂੰ?
ਦੱਸ ਹੁਣ ਕਿੰਨੇ ਕੁ ਗੱਦੇ ਲਾਉਣੇ ਤੇ ਹਾਲੇ ਇਹਦਾ ਇਹਦਾ ਪਲਾਨ ਹੋਰ ਆ, ਮੈਨੂੰ ਪਤਾ ਹੈ।
ਮੇਰਾ ਤਾਂ ਨਾਲੇ
ਤਾਂ ਤਾਜ ਮਹਾਲ ਪਰ ਰਾਤ ਕੱਟਣ ਨੂੰ ਫਿਰਦਾ ਏ
ਹਾਂ, ਫਿਰ ਕਾਟਾ ਨਹੀਂ, ਠੰਡ ਤੇ ਕੁਲਫੀ ਜਾਮ ਜਿਹੜੀ ਉੱਥੇ।
ਸਦਾਗਰ।
ਹਾਂ,
ਇਹਨੂੰ ਮੈਂ ਕਹਿੰਦਾ
ਕਿਆ ਲੱਗਿਆ ਕਰਨਾ? ਕਿਆ ਹੋਇਆ? ਉਹ ਇੱਥੇ ਦਾ ਸਮਾਨ ਰੱਖ ਹੋ ਜਾਣਾ ਯਾਰ, ਉੱਥੇ ਨਾ ਪਜਾ ਜੇ ਇੱਥੇ ਲਾਉਣਾ ਤਾਂ ਇੱਥੇ ਢੋਟਾ ਨੂੰ ਲਾ ਕੇ ਦੇ।
ਉਰਲੇ ਪਾਸੇ ਬੁੱਗੇ
ਇਹਦੇ ਇਹਦੇ ਮਗਰ ਲਾ ਦੇ ਢੋਰੇ, ਇਹਦੇ ਥੱਲੇ ਫਸਾ ਥੋੜਾ ਜਿਹਾ ਲਿਆ, ਇਹਦੇ ਨੀਚੇ ਨੂੰ ਫਸਾ ਕੇ ਨਾ ਇਹਦੀ ਸਾਈਡ ਢੋ ਲਾ ਦੇ ਕੋਈ ਥੋੜੇ ਥੱਲੇ ਫਸਾ ਦੇ ਵਿੱਚ।
ਇਹਨੂੰ ਗਲੀ ਲੱਭਣ ਲਾ ਦੇ ਜਿਹੜੀ ਦਸ ਮੈਲ ਚ ਇੱਕ ਛੱਡੀ ਵੀ ਮਿਸਤਰੀ ਨੇ।
ਚਾਚੀ ਗੱਲ ਬੁਲਾ ਦੇ। ਓਏ ਉੱਥੇ ਹੀ ਲਾਈਟ ਲਾ ਕੇ ਆਉਣੀ ਆ ਇਨਵਰਟਰ ਤਾਂ ਜਿਹੜੀ ਤਾਜ ਮਹਿਲ ਚ ਕਹਿੰਦਾ ਕਿ।
ਉੱਥੇ ਤਾਂ ਲਾਈਟ ਲਾ ਕੇ ਆਉਣੀ ਆ। ਉਹ ਜਿਹੜਾ ਵਾਟਰ ਲੱਤਾ ਉੱਥੇ ਛੱਡਣਾ।
ਜਿੱਥੇ ਨਿੰਦਰ ਨੇ ਚੂਹੇ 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 ਖਾਣ ਲੱਗ ਗਿਆ ਨਿੰਦਰ ਨੂੰ, ਉਹਦਾ ਪੈਰ ਖਾ ਲਿਆ ਤਾਂ ਉੱਥੇ ਬਿਠਾ ਲੂੰਗੇ ਇਹਨੂੰ ਪੀਣੇ ਉਹਦੇ ਕੋਲ।
ਅੱਛਾ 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 ਅੱਛਾ।
ਅੱਛਾ,
ਹਾਂ ਪੁੱਤ, ਕਿਆ ਕਰਦਾ ਪਿਆ ਤੂੰ?
ਇਹ ਆ ਗਿਆ ਹੈ ਨਜ਼ਾਰਾ ਆਉਣਾ ਤਾਂ ਏਦਾਂ।
ਬੁੱਗੇ ਉਹਨਾਂ ਨੂੰ ਲਿਖਿਆ ਬੰਦੇ ਨੇ ਇੱਥੇ ਬੈਠਣਾ, ਸਮਝ ਲਾ ਉਰੇ।
ਉਹ ਉੱਥੇ ਤਾਂ ਵੜਨੀ ਨਹੀਂ ਉਹਦੇ ਥੱਲੇ।
ਹੂੰ ਤੇ ਪੈਣੇ ਵਾਲਾ ਇਹਨੂੰ ਉਰਲੇ ਪਾਸੇ ਖਿੱਚ ਕੇ ਲਿਖਿਆ ਉਰੇ।
ਉੱਥੇ ਸਾਡੇ ਵਰਗੇ ਪਾਉਂਗੇ
ਅੱਜ ਆ ਥੋੜਾ ਜਿਹਾ ਨੀਚੇ ਫਸਾ ਵੀ ਦੇ ਉਹਦੇ ਤਾਂ ਵੀ ਕੋਈ ਚੱਕਰ ਨਹੀਂ। ਉਹ ਗੁਰੂ
ਹਾਂ ਹਾਂ, ਇਹ ਤਾਂ
ਪਰਾਲੀ ਨਾ ਛੇੜ।
ਤੂੰ ਗੱਲ ਤਾਂ ਸੁਣ, ਐਦਾਂ ਪਾ ਇਹਨੂੰ ਥੋੜਾ ਜਿਹਾ ਨੀਚੇ, ਐਂ ਫਸਾ ਥੋੜਾ ਜਿਹਾ ਨੀਚੇ ਨੂੰ, ਸਾਰੀ ਨੂੰ ਫਸਾ ਦੇ ਉੱਤੇ ਸਿਰੇ ਤੇ ਲੈ ਕੇ ਸਿਰੇ ਤੱਕ। ਬਣ ਗਈ ਨਾ ਗੱਲ? ਬਣ ਗਈ ਢੋ ਐਨ ਪੂਰੀ ਵਧੀਆ ਘੈਂਟ ਵਾਲੀ।
ਇਹ ਨਹੀਂ ਪੁੱਤ, ਤਾਂ ਟੀਨ ਦਾ।
ਉਹਨੂੰ ਵੀ ਦੱਬਦਾ ਮੁੱਲ।
ਹਾਂ ਹਾਂ, ਇਹਨੂੰ ਚੱਕ ਕੇ ਇਹਦੇ ਉੱਪਰ ਬਾਅਦ ਚ ਉੱਪਰ ਬਾੜ ਦੇ ਇਹਦੇ। ਹਾਂ, ਇੱਥੇ ਲੱਗਿਆ ਪਤਾ ਹੁਣ ਮੁੰਡੇ ਨੂੰ। ਉਹਨੂੰ ਉੱਪਰ ਦੱਬ ਦੇ, ਉੱਪਰ ਫਸ ਗਈ ਥੋੜੀ ਜਿਹੀ। ਹਾਂ ਉਹ ਨਾ ਦੇਖ ਤਾਂ
ਹੁਣ ਯਾਤਰਾ ਤੇ ਗੱਡੀਆਂ ਸ਼ਿਕਾਰੇ ਕਰੂੰਗੇ।
ਇਹ ਆਹ ਚੀਜ਼ ਆ ਜਿਹੜੀ, ਇਹਨੂੰ ਇੱਧਰ ਕਰ ਦੇ, ਇੱਕ ਬੰਦੇ ਨੇ ਇੱਧਰ ਬੈਠਣਾ, ਉੱਚਾ ਹੋਣਾ। ਲੈ ਕਿਆ
ਚੱਲ
ਕੀ ਬਾਤ ਹੈ।
ਐਂ ਕਰ, ਉਹ ਜਿਹੜੀਆਂ ਮ- ਚੱਪਲਾਂ ਜਿਹੀਆਂ ਪਈਆਂ ਉਹ ਚੱਕ ਲਿਆ, ਕਿੱਥੇ ਫਸਾ ਇਹਨੂੰ ਹੁਣੇ ਫਸਵਾ ਦੇ ਉੱਥੇ, ਲਵਾ ਦੇ ਉੱਤੇ ਮੜੇ ਜਿਹੇ ਹੁਣ ਉਹ ਉੱਪਰ ਫਸਾਉਣੀ।
ਇਹ ਤਾਂ ਬਣ ਗਿਆ। ਉਹ ਫਸਾ ਦਈਏ, ਉਹ ਇੱਕ ਫਰਸ਼, ਇੱਕ ਫਰਸ਼ ਫਸਾ ਦਈਏ ਉੱਪਰ।
ਹਾਂ, ਫਰਸ਼ ਫਰਸ਼ ਚੱਕੋ ਅੰਦਰ, ਚਲੋ ਉਹ ਪਿਆ ਅੰਦਰ।
ਦੇਖਿਆ ਤੇਰਾ ਦੇਖਿਆ ਮੈਂ ਯਾਰ।
ਫਰਸ਼ ਫਰਸ਼ ਵੀ ਆ ਬਾਈ। ਮੇਰੀ ਗੱਲ ਹੋਰ ਵੀ ਸੁਣ ਲਓ, ਭਾਂਡਾ ਟਿੰਡਾ ਵੀ ਰੱਖ ਲਓ ਕਿਹੜਾ ਰੱਖਣੇ ਵਾਲਾ।
ਬੋਲੋ। ਉਹ ਰੱਖਦੇ ਆ ਫਿਰ ਉਹ ਪਹਿਲਾਂ ਜਾ।
ਉਹ ਯਾਰ ਫਰਸ਼ ਤਾਂ ਪਹਿਲਾਂ ਉਹ ਐ ਨਾ ਗੱਦੇ ਤੇ ਇੱਕ ਸਾਰ ਕਰੀਏ
ਗੱਦੇ ਇੱਕ ਥਾਂ
ਹਾਂ, ਗੱਲ ਸਮਝ ਉਹਦੀ ਉਹਦੀ ਗੱਲ ਨੂੰ।
ਤੇ ਪੈਣ ਪੈ ਜਾਣੀ ਵਿੱਚ।
ਇਹ ਤਾਂ ਬੈੱਡ ਨਹੀਂ ਨਹੀਂ, ਗੱਦੇ ਤਾਂ ਰੱਖੇ ਹੋਏ ਨੇ, ਆਪਾਂ ਰੱਖੇ ਹੋਏ ਨੇ।
ਚੱਲ
ਜਦ ਪੈਣਾ ਨਾ ਲੱਤਾਂ ਚੱਕ ਚੱਕ ਕੇ ਪਰਾਂ ਧੱਕ ਦੇਣੀਆਂ ਉਹਨੂੰ।
ਇਹ ਵੀ ਹੁੰਦੀ ਹੈ ਗੱਲ। ਹਾਂ,
ਪਰ ਜੁਵੀ ਦਾ ਥੱਲੇ ਵੀ ਰੱਖ ਦੇ।
ਜੂਰੀਏ ਦਾ ਥੱਲੇ ਤਾਂ ਕਿਆ ਕਰਨਾ, ਇਹ ਰਹਿਣ ਦੇ ਹਲ। ਉਹ ਦੇਖੋ ਉਹ ਫਰਸ਼ ਲੈਣ ਗਿਆ ਉਹ ਪਹਿਲਾਂ।
ਨਹੀਂ, ਫਰਸ਼ ਰੱਖ ਲਓ ਹੁਣ।
ਇੱਕੋ ਆ ਕੇ
ਹਾਂ, ਇੱਕੋ ਇੱਕੋ ਆ। ਹਾਂ, ਦੋ ਆ, ਦੋ ਆ, ਦੂਆ ਲੈ ਲੈ ਜੇ ਦੋ- ਦੋਨੇ ਜਿਹੜਾ ਮਰਜ਼ੀ ਲੈ ਲੈ।
ਆਹ ਲੈ ਲਓ।
ਹਾਂ ਹਾਂ, ਲੈ ਲੈ।
ਇੱਕ ਤਾਂ ਉੱਪਰ ਉੱਪਰ ਵੀ ਵਿਛਾਉਣਾ, ਉੱਪਰ ਤੇ ਨੀ ਵਿਛਾਉਣਾ ਫੱਟੇ ਪਰ।
ਹਾਂ, ਉੱਪਰ ਕਾਹਦੇ ਪਰ ਉੱਪਰ?
ਲੈ
ਉਹਦੇ ਪਰ ਤਾਂ ਪੱਲੀ ਵਿਛਾਈ ਨਹੀਂ ਤੁਸੀਂ, ਕਿਆ ਕਰਿਆ?
ਪੱਲੀ ਤਾਂ ਥੱਲੇ ਰੱਖੀ ਸੀ।
ਕੋਈ ਚੱਕਰ ਨਹੀਂ, ਚੱਕਣਾ ਚੱਕ ਲੈ, ਤੇਰੀ ਮਰਜ਼ੀ। ਉਹਦੇ ਤਾਂ ਪਏ ਹੀ ਯਾਰ, ਕਿਹੜੇ ਘਰ ਆਪਾਂ ਕਿਰਾਇਆ ਦੇਣਾ ਇਹਨੂੰ ਕੋਈ ਪੰਜ ਸੱਤ ਦਾ। ਮੇਰੇ ਕੋਲ ਪੰਜ ਸੱਤ ਫਰਸ ਹੈ।
ਚੀਜੀ ਤੈਨੂੰ ਦਵਾਉਂਗਾ ਬਾਅਦ ਦੇ ਵਿੱਚ, ਹਲ ਨਹੀਂ। ਤੂੰ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਪਹਿਲਾਂ, ਚੀਜੀ ਤੈਨੂੰ ਕਾਹਦੀ ਦੇਵਾਂ? ਬੁਲਾ ਸਤਿ ਸ੍ਰੀ ਅਕਾਲ ਪਹਿਲਾਂ। ਸਤਿ ਸ੍ਰੀ ਅਕਾਲ ਜੀ। ਦਵਾਉਣਾ ਤੈਨੂੰ ਪੁੱਤ ਚੀਜੀ, ਖੜ ਜਾ ਇੱਕ ਮਿੰਟ, ਰੁਕ ਜਾ ਮੇਰੇ ਪੁੱਤ, ਸਾਨੂੰ ਤਿਆਰੀ ਕਰ ਲੈਣ ਦੇ। ਹਲ ਮੇਰਾ ਕੱਪੜੇ ਛੱਡ ਦੇ, ਮੇਰੇ ਕੋਲ ਚੀਜੀ ਅੰਦਰ ਹੈ ਹੀ ਨਹੀਂ। ਅੱਜ ਦਿਖਾ ਕੇ ਚੀਜੀ, ਚੱਲ ਪਹਿਲਾਂ ਦਿਖਾ, ਪਹਿਲਾਂ ਚੀਜੀ ਉਹ ਦਿਖਾ ਲੈ। ਚੱਲ ਦੱਸ ਲੈ, ਹੁਣ ਅੰਦਰ ਹਨੇਰਾ ਹੋ ਗਿਆ, ਹੁਣ ਦੱਸ ਮੈਂ ਕਿੱਕਣਾ ਦਿਖਾਵਾਂ ਤੈਨੂੰ ਚੀਜੀ ਕਿੱਥੇ? ਇਹ ਇਹ ਖੜ ਜਾ, ਲੈ ਇਹ ਲੈ ਕਰ ਹੱਥ ਆ ਫੜ ਯਾਰ, ਹੈ ਨਹੀਂ ਉਹ, ਹੈ ਨਹੀਂ ਗੁਰੂ, ਲੈ ਲੈ ਚੱਕ ਲੈ ਫਿਰ, ਚੱਕ ਲੈ।
ਲੈ।
ਕੀ ਹੋ ਗਿਆ? ਹੂੰ ਲੱਡੂ ਤਾਂ ਕੱਲ ਮੈਂ ਪਾਪਾ ਜੀ ਨੂੰ ਪਾ ਕੇ ਦੇ ਦਿੱਤੇ ਤੇ ਗੱਡੀ 'ਚ ਸਾਰਿਆਂ ਨੇ ਖਾਦੇ ਇੱਥੇ। ਇੱਕ ਦੇ ਦੇ ਮੈਨੂੰ ਵੀ।
ਲੈਣਾ ਉਰੇ ਹੈ ਨਹੀਂ ਉਹ।
ਚੱਲ
ਆ ਵਿੱਕੀ ਸਿੰਘ,
ਵਿੱਕੀ ਹੋ ਜਾਏਗਾ।
ਹਾਂ,
ਸਕੂਟਰੀ ਲੈ ਕੇ ਚੱਲੋ।
ਤੂੰ ਉਹਦੇ ਨਾਲ ਬਚਾ
ਕਿੱਥੇ ਨੂੰ ਦੇਖ ਲੈਂਦੇ, ਚੱਲਦੇ।
ਮੈਂ ਤੋੜ ਲਿਆਉਣੀ ਆ। ਪੱਲੀ ਚੱਕਣੀ।
ਹਾਂ ਹਾਂ
ਹੂੰ ਬਣੀ ਗੱਲ।
ਕੱਖ ਵੱਢ ਕੇ ਲਿਆਉਣੇ ਉਧਰ ਤੇ ਮਾਲਣੇ ਤੇ ਉਹਨਾਂ ਨੂੰ ਹਾਕ ਵਰਜੇ ਕਰੂੰਗੇ, ਵਿਹਲੇ ਹੀ ਹੁਣ ਤਾਂ ਸਾਰਿਆਂ ਛੁੱਟੀਆਂ ਹੀ ਆ।
ਹੂੰ
ਚੱਲ ਹੁਣ ਹੈ ਇਹ ਆਪਣੇ ਜਵਾਕਾਂ ਨੂੰ ਕਹਿੰਦਾ ਜੀ ਵੀ ਮੇਰੇ ਜਵਾਕਾਂ ਨੂੰ ਬੁਲਾ ਲਿਆ ਕਰੇ ਵਿੱਕੀ ਇਹ ਢਿੱਲਾ ਮਿੱਸਾ।
ਹਾਂ ਹਾਂ, ਵਰਜੇ ਕਰਨੀ ਉਹਨਾਂ ਨੇ। ਹੁਣ ਕਿਆ ਲਿਆਵਾਂ? ਚੱਪਲਾਂ? ਗੱਡੀ ਗਲਤ ਵਾਲ ਲਈ।
ਆਪਾਂ ਨੇ ਇਹ
ਨਹੀਂ, ਤੁਸੀਂ ਤਾਂ ਗੱਡੀ ਗਲਤ ਤੋੜ ਲਈ ਚਲੇ, ਅਸੀਂ ਤਾਂ ਜਾਣਾ ਤਾਂ ਚੱਪਲਾਂ ਨੂੰ।
ਚਾਚਾ, ਹਾਂ ਉਹ ਤੁਸੀਂ ਮੇਰੀ ਗੱਲ ਨਹੀਂ ਮੰਨਦੇ।
ਤੁਸੀਂ ਨਹੀਂ ਮੇਰੀ ਮੰਨਦੇ, ਗੱਡੀ ਉੱਧਰ ਨੂੰ ਜਾ ਕੇ ਬਾਹਰ ਨਿਕਲ
ਡਬਲੇ ਵਿਛਾ ਲਿਆ ਉਰੀਓ, ਹੁਣ ਉੱਪਰ ਵਿਛਾਉਣਾ ਨਹੀਂ।
ਨਾ।
ਹਾਂ, ਚੱਲਿਆ ਸਕੂਟਰੀ ਲੈ ਕੇ।
ਜੀ ਠੀਕ ਆ।
ਬਸ ਠੀਕ ਆ,
ਕੋਈ।
ਇੱਥੇ ਨੂੰ ਵੀ ਪਰਦਾ ਦੇ ਦਈਏ।
ਵਿੱਕੀ ਨਟ, ਵਿੱਕੀ ਕੋਈ ਨਟ ਗੱਲ ਚ ਲਾਉਣੇ ਵਾਲੇ ਆਹਾ।
ਮੈਨੂੰ ਐ ਲੱਗੀ ਨਾ ਵੀ ਤੁਸੀਂ ਗੱਦੇ ਕਰ ਕਰਕੇ ਗੱਦੀ ਛ- ਛੱਤ, ਮੈਂ ਕਹਿੰਦਾ ਇੱਥੇ ਤੱਕ ਪਜਾ ਨਹੀਂ, ਜਿਹੜਾ ਪਰਾਲੀ ਵਾਲੀ ਗੱਦੇ ਹੁਣ ਤਰੀਏ ਵਿਛਾਈ ਜਾਂਦੇ।
ਆਹ
ਪਤਾ ਗਿਆ।
ਤੈਂ ਰਾਤ ਤੇ ਸਭ ਕੁਝ ਦੇਖਣਾ ਵੀ ਕਿਆ ਹੁੰਦਾ ਹੈ।
ਆਹ ਲੇਟਿੰਗ ਲੇਟਿੰਗ ਇਹਨੂੰ ਵਧੀਆ।
ਰਜਾਈਆਂ ਸੱਟ ਲਿਓ ਆਲੇ ਦੁਆਲੇ, ਰਜਾਈਆਂ ਦੀ ਘਾਸ ਨੇ ਲੱਗਣੇ ਤੁਹਾਡੇ।
ਦੇਖ ਲਓ, ਹਜੇ ਰਜਾਈਆਂ ਦੀ ਹੈ।
ਰਜਾਈਆਂ।
ਤੁਹਾਨੂੰ ਇੱਧਰ ਇੱਧਰ ਤਾਂ ਰਜਾਈਆਂ ਦੀ ਲੋੜ ਪੈਣੀ, ਗਾਹਾਂ ਜਾ ਕੇ ਨਹੀਂ ਪੈਣੀ ਆ।
ਆ ਦੱਸ ਦੇ ਇਹਨੂੰ, ਦੱਸ ਦੇ ਇਹਨੂੰ, ਦੱਸ ਦੇ ਇਹਨੂੰ ਵੀ ਹੀਲਾ
ਹਾਂ
ਹੈਲੋ
ਕਹਿੰਦਾ ਦੋ ਦੋ ਲੈ ਕੇ ਵੀ ਨਹੀਂ ਰੁਕਦਾ ਕੰਮ।
ਹਾਂ, ਹਵਾ ਲੱਗਦੀ ਨਾ ਗੱਡੀ 'ਚ
ਹੈਲੋ, ਹਾਂਜੀ, ਕਿਆ ਹਾਲ ਹੈ? ਮੈਂ ਕਰਦਾ ਥੋੜੀ ਦੇਰ ਮੈਂ ਫੋਨ।
ਆਗਰੇ ਤੇ ਗਾਹਾਂ ਜਾ ਕੇ
ਚੱਪਲਾਂ ਤਾਂ ਉੱਪਰ ਹੀ
ਵਧੀਆ ਗੱਡੀ
ਤੁਹਾਡਾ ਮੌਸਮ ਚੇਂਜ ਹੋਣਾ ਉਹ ਤੇ ਵੀ
ਪਜਾ ਦਈਏ,
ਹੂੰ
ਸੈਟਲਮੈਂਟ ਕਰਨੀ ਆ,
ਗਾਹਾਂ।
ਆਗਰੇ ਤੇ ਗਾਂ ਸੀ
ਚੱਪਲਾਂ
ਗੱਦੇ ਗੁੱਦੇ ਵਿਛਾ ਕੇ
ਪੂਰੇ
ਦਾ ਸਰਾਣਾ ਲਾ ਲੂੰਗੇ।
ਤਰਪਾਲਾਂ ਸ਼ੈੱਡ ਬਣਾ ਕੇ।
ਜਿਹੜੀ ਤੁਹਾਡੀ ਰਾਤ ਨਿਕਲਣੀ ਹੈ, ਰਾਤ ਨਹੀਂ ਤੁਹਾਨੂੰ ਤੜਕ ਕੁੱਟ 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 ਕੇ
ਹਾਂ, thank you,
ਲਿਆ
ਰੱਖ ਦੇਣਾ।
ਹਾਂ,
thank you, same to you.
ਚੱਕ ਲੈ ਫੇ, ਚੱਕ ਲੈਣ ਬਾਈ,
ਹੁਣ ਕਾ ਚੱਕੀਏ?
ਚੱਪਲਾਂ ਰੱਖੋਗੇ ਤੈਨੂੰ ਫਸਾ ਕੇ।
ਅੱਧੇ ਘੰਟੇ ਤੱਕ।
ਉਹ ਪਿੱਛੇ ਲਾ ਦੇਣੀ ਆ, ਪਿੱਛੇ
ਬਸ ਠੀਕ ਆ।
ਭਜਾਓ ਨਾ ਫਿਰ ਹੁਣ।
ਲਾਉਣੀ ਆ ਉਹ, ਪਿੱਛੇ ਥੋੜੀ ਲਾਉਣੀ ਆ ਉਹ,
ਉਹ ਨਵੀਂ ਸਟੋਰੀ ਬਣਾ ਕੇ ਇਹਨਾਂ ਨੂੰ
ਹਾਂ,
ਮੂਹਰੇ ਰੱਖੋ।
ਸਮਾਨ ਸਮੂਨ ਉੱਪਰ
ਆਪਾਂ ਨੇ ਕੱਢ ਲਿਆ ਕਰਨੀ ਇਹੋ ਜਿਹੇ ਹਿਸਾਬ ਨਾਲ ਲਾ ਲਓ ਮੂੰਹ 'ਚ ਰੱਖ ਕੇ।
ਕਰਨਾ ਪੈਣਾ
ਚਲੋ ਆ ਗਿਆ, ਮੈਂ ਸਕੂਟਰੀ ਲੈ ਕੇ
ਇਹ ਕਿੱਥੋਂ ਕਹਿੰਦੀ ਜਾਣੂ?
ਕੱਖ ਵੱਢਣ ਹੁੰਦੀਆਂ, ਮੈਂ ਚੱਕ
ਅੱਛਾ।
ਨਾ ਨਾ ਆ ਹੋ ਗਿਆ ਸੈੱਟ ਸਾਰੇ।
ਲਿਆਉਂਗਾ ਫਿਰ ਸਕੂਟਰੀ ਪਰ ਰੱਖ ਕੇ।
ਸਰਾਣਾ ਬਣਾਉਂਗੇ ਇਹਨਾਂ ਦਾ।
ਹਾਂ,
ਵੀ ਜਿਹਦੇ ਖੋਲ ਕੇ ਨਾ ਛੋਟੇ ਪੀਸ ਉਹਨਾਂ ਨੇ ਥੱਲੇ ਪਾਤੇ ਦੇ ਉੱਪਰੇ ਖੋਲ ਲਓ ਚਾਹੇ।
ਕਿੰਨੇ
ਕਾਹੇ ਜੁੜੇ ਆ?
ਅਣਗਿਣਤੇ ਆ ਕੰਮ ਫੜ ਗੜੋਚ ਜੇ।
ਕੋਈ ਪਿਆ ਵੀ ਫਰਕ ਲੁਧਿਆਣੇ ਦਾ ਫਰਕ ਵੀ ਪਿਆ ਕਿਉਂਕਿ ਬਸ।
ਗਿਣੇ ਗੁਣੇ ਨਹੀਂ। ਹਾਂ ਹਾਂ ਫਰਕ ਹੈਗਾ।
ਉਹ ਬੱਲੇ ਬੱਲੇ।
ਜਿਹੜਾ ਪੀਤੀ ਵੀ ਪੀਤੀ ਵਾਲਾ
ਜਾਣੀ ਉਹ ਜਿੰਨਾ ਕੁ ਅਸੀਂ ਤੇਲ ਫੂਕ ਆਏ ਬਸ ਉਹ ਜੋ ਉਨੇ ਕੁ ਸੱਤ ਪੈਣਾ ਉੱਥੇ ਤੇ।
ਤੇ ਬੰਨਿਆ ਵੀ ਉਸ ਹਿਸਾਬ ਨਾਲ ਵੀ ਖੁੱਲੇ ਹੀ ਨਾ ਕਦੇ।
ਬੋਲੋ ਜੀ।
ਅੱਛਾ ਆਈ ਤੀ ਗੱਲ ਉਹ ਫਿਰ ਪੱਕਾ।
ਦੁਕਾਨ ਆ ਦੁਕਾਨ
ਦੁਕਾਨ ਵਾਲੇ ਦਾ ਕੰਮ ਇਹੀ ਹੁੰਦਾ।
ਕੱਢ ਕੱਢ ਵੇਖ ਲੈਣੇ ਸੀ।
ਇੱਕ ਦੋ ਅਹ, ਨਹੀਂ ਬੰਨ- ਇਹਨੂੰ ਸਾਈਡ ਪਰ ਬੰਨ ਲਿਓ ਨਾ ਕਿਸੇ ਪਾਸੇ, ਇੱਕ ਪਾਸੇ ਕੈੜਾ ਕਰਕੇ ਬੰਨ ਲਾਂਗੇ।
ਹੁਣ ਦੱਸ ਬੋਲ ਕਿਆ ਕਰਨਾ?
ਇੱਥੇ ਨਹੀਂ ਰੱਖਣਾ ਕੁਝ ਵੀ ਅੱਬੇ ਹੁਣ,
ਆ ਜਾ, ਕੈਂਸਲ ਹੋ ਗਿਆ ਕੰਮ।
ਇੱਥੇ ਨਹੀਂ, ਥੱਲੇ ਹੀ ਆ ਜਾ। ਇਹ ਕੜਾਹੀ ਨਹੀਂ, ਕੜਾਹੀ ਆਪਾਂ ਨੇ ਅੰਦਰਲੇ ਪਾਸੇ ਰੱਖਣੀ, ਕੜਾਹੀ ਦੇ ਵਿੱਚੇ ਤੇਲ ਰੱਖਣਾ ਆਪਾਂ ਨੇ। ਜੇ ਡੁੱਲੂ ਡਾਲੂਗਾ ਤੇਲ ਤਾਂ ਇਹਦੇ ਵਿੱਚ ਤੇ ਮਾੜਾ ਮੋਟਾ ਤਾਂ ਕੜਾਹੀ ਦੇ ਵਿੱਚੇ ਰਹੇ ਉਹ, ਸਮਝੇ ਨਾ ਗੱਲ? ਹਾਂ ਪੁੱਤ, ਕਿਆ ਕਹਿੰਦਾ ਤੂੰ?
ਖਤਮ ਹੋ ਗਿਆ।
ਹਾਂ ਮੰਮੀ ਦੇ ਉਹ ਉਹ ਕਰਨਗੇ ਪੁੱਤ, ਅ, ਕੱਖ ਵੱਢਣਗੇ ਵੇ ਆ।
ਐਂ ਪਾ ਲਓ ਥੈਲੇ 'ਚ। ਹੈਂ, ਥੈਲੇ 'ਚ ਪਾ ਦਿੰਦੇ ਆ ਪਰਚੂਨ ਮਾਰ।
ਇਹਨੂੰ। ਹਾਂ ਇਹ ਪਰਚੂਨ ਨੂੰ ਥੱਲੇ 'ਚ ਪਾ ਲਓ ਇਹਨੂੰ। ਨਹੀਂ ਇਹ ਵੀ ਆ ਜਾਣਾ ਤੇਰਾ ਵਿੱਚ, ਤੁਸੀਂ ਜੇ ਖ- ਹੱਥ ਲਾਉਂਗੇ ਤਾਂ ਹੀ ਆ ਨਾ। ਦੇਖ ਆ ਲੈ, ਇਹ ਆ ਲੈ, ਬਣ ਗਈ ਗੱਲ। ਪਰ ਕਿਆ ਕਿਆ ਨਹੀਂ ਹੁੰਦਾ ਇਹਦਾ, ਸਭ ਕੁਝ ਹੁੰਦਾ ਹੈ। ਇਹਦੇ ਵਿੱਚ ਆਹ ਸਮਾਨ ਰੱਖ, ਵਿੱਚ ਹੈਗੀ ਰੱਖਣ ਨੂੰ ਜਗ੍ਹਾ ਉਹਦੇ। ਆ ਲੈ, ਆਹ ਗਲਾਸ ਇਹ ਚ ਰਹਿਣ ਦੇ ਲੈ ਬਾਹਰੇ। ਹੈ ਇਹਦੇ ਪਰ ਆਹ ਨਹੀਂ ਰੱਖ ਹੁੰਦਾ ਤਾਂ ਕੱਢ ਇਹਨੂੰ, ਇਹਨੂੰ ਕੱਢ ਬਾਹਰ ਜੀ, ਜੇ ਔਖੀ ਲੱਗਦੀ ਇਹ ਰੱਖਣੀ। ਬਣੀ ਨਹੀਂ ਗੱਲ, ਹਲ ਵੀ ਨਹੀਂ ਬਣੀ ਗੱਲ।
ਬਣ ਗਈ ਇਹ ਤਾਂ ਗੱਲੇ ਯਾਰ ਹੁਣ।
ਨਹੀਂ ਮਾੜੇ ਕੱਢ ਉਹਨੂੰ, ਹਲ ਸਹੀ ਢੰਗ ਰੱਖ ਬਾਈ ਬਣ ਕੇ। ਹਾਂ ਹਾਂ ਮਸ਼ੀਨ, ਹਾਂ ਮਸ਼ੀਨ ਦੇ ਦੇ ਮੂਹਰੇ ਬਸ, ਗੱਲੇ ਖਤਮ ਕਰ।
ਫੇ ਮਸ਼ੀਨ ਤਾਂ ਮੂਹਰੇ ਦੇ ਦੇਣੀ ਗੱਡੀ। ਮੈਂ ਗੱਡੀ 'ਚ ਬਿਠਾ ਦੇਣੀ।
ਹੂੰ, ਬਣੀ ਨਾ ਗੱਲ। ਇਹਨੂੰ ਉੱਪਰ ਤੇ ਮੋਢਾ ਮਾਰ ਦੇ, ਇਹਦੇ ਵਿੱਚ ਆ ਰੱਖ ਦੇ ਲੈ, ਠੀਕ ਹੈ ਨਾ? ਇਹਦੇ ਪਰ ਢੱਕਣਾ ਜਾਣਾ, ਉਹਨੂੰ ਉਹਦੇ ਵਿੱਚ ਰੱਖ ਨਾ, ਉਹਦੇ ਵਿੱਚ ਰੱਖ ਦੇ ਇਹਨੂੰ। ਹੋ ਗਿਆ ਇਕੱਠਾ ਸਮਾਨ।
ਹੂੰ।
ਹਾਂ ਵੀ ਡਿਸਪੋਜ਼ੇਬਲ ਤੇਰਾ ਦੂਆ ਪਾਸੇ ਹੋ ਗਿਆ। ਆ ਇਹਨਾਂ ਚੋਂ ਆ- ਆਹ ਆਪਣਾ ਘੀ ਆ, ਇਹਨੇ ਪਿਘਲਣਾ ਨਹੀਂ ਛੇਤੀ ਛੇਤੀ, ਨਾਲੇ ਵਜਨ ਵਾਲੇ ਨੇ ਹਿੱਲਣਾ ਵੀ ਨਹੀਂ ਘੀ ਦਾ ਪੂਰੇ ਦਾ ਪੂਰਾ।
ਇਹ ਤਾਂ
ਇਹਨੂੰ ਬੰਨੀ ਆ।
ਆਹ ਰਿਫਾਈਂਡ ਆ, ਥੋੜ੍ਹਾ ਜਿਹਾ ਹਿੱਲ ਕੇ ਆ ਸਕਦਾ ਤਾਂ ਇਹਦੇ ਵਿੱਚ ਰੱਖ ਦੀ। ਇਹਨੂੰ ਚੱਕ ਕੇ ਅਹ, ਕਰੋ ਨੇੜੇ, ਕਿਆ ਸਮਝੇ?
ਓਕੇ। ਹੁਣ ਇਹ ਹੁਣ ਇਹ ਲੈ ਕੇ ਜਾਣ ਪਿੱਛੇ ਤੇ ਤੁਹਾਡੀ
ਬਚਾਓ, ਬਣੀ ਨਾ ਗੱਲ ਲਾ। ਹਾਂ ਸਿਲੰਡਰ ਆਪਾਂ ਨੇੜੇ ਜੀ ਰੱਖ ਲਾਂਗੇ ਥੱਲੇ।
ਗੱਲ ਇਹ ਆ ਵੀ ਇਹਨੂੰ ਤਾਂ ਉੱਪਰੇ ਰੱਖੋ ਇਹਨੂੰ।
ਹਾਂ ਕਿਹਨੂੰ? ਹਾਂ ਹਾਂ ਇਹਨੂੰ ਉੱਪਰ ਜਾਣੇ, ਸਾਰੇ ਉੱਪਰ ਚੱਲ ਜਾਣਾ।
ਨਹੀਂ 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 ਨਹੀਂ, ਮੈਂ ਤੁਹਾਡੇ ਨਾਲ ਸਹਿਮਤ ਆ।
ਹਾਂ
ਇਹਨੂੰ ਕਹਿਣ ਦਾ ਵੀ ਬਾਅਦ ਵਿੱਚ ਗਰਮ ਠੰਡੀ ਹੋਣੀ, ਇਹਨੂੰ ਛੱਤ ਵਾਲੇ ਪ੍ਰੋਜੈਕਟ ਰੱਖੋ।
ਉਹ ਤਾਂ ਜਦ ਰੱਖੂਗੇ ਜਦ ਚਾਲੂ ਕਰਨਾ ਕੰਮ।
ਉਹ ਕਿਹੜੀ? ਹਾਂ ਉਹ ਤੁਸੀਂ ਖੱਡ ਕੇ ਹੀ ਰੱਖਦੀਆਂ ਬਾਹਰ ਚੱਪਲਾਂ ਸਾਰੀਆਂ ਹੀ?
ਸਰਾਣੇ ਮਰਾਤੇ ਆ ਪਈਆਂ ਵਿੱਚ।
ਚਲ ਠੀਕ ਹੈ, ਕੋਈ ਗੱਲ ਨਹੀਂ।
ਮੈਂ ਕਿਹਾ ਕਿਸੇ ਜਿੱਥੇ ਕੱਢ ਕੇ ਜਦ ਹੀ ਠਾ।
ਚਲੋ ਉਹ ਸਪੀਕਰ ਜਿਹਾ ਵੀ ਤਾਰ ਲੈਣਾ ਤਾਂ ਉਹਦਾ ਚਾਰਜਰ ਕਿੱਥੇ ਸਪੀਕਰ ਦਾ?
ਚਾਰਜਰ ਆ ਉਹ ਦੂਆ ਸੈਮਸੰਗ ਵਾਲਾ ਚਾਰਜਰ ਲੱਗਦਾ ਹੁੰਦਾ ਜਿਹੜਾ ਆਉਂਦਾ, ਉਹੀ ਆ, ਉਹ ਲੈਣਾ ਪੈਣਾ ਪਰ ਮੇਰੇ ਕੋਲ ਨਹੀਂ ਹੈ।
ਅੱਛਾ ਬਸ ਠੀਕ ਹੈ ਫਿਰ, ਠੀਕ ਹੈ, ਕੋਈ ਗੱਲ ਨਹੀਂ, ਆਪਾਂ ਨੇ ਲੈ ਲੈਣੀ ਤਾਰ ਤੂਰ ਕੋਈ ਚਾਰਜਰ ਹੈਗੇ।
ਪਹੁੰਚੂਗੇ, ਮੈਨੂੰ ਫੋਨ ਕਰਿਓ
ਠੀਕ ਆ।
ਚਲੋ ਹੁਣ ਚੜੋ ਉੱਪਰ ਯਾਰ, ਦੇਖੋ ਮਾੜਾ ਜਿਹਾ ਚੜਾਓ ਇਹਨੂੰ ਉੱਪਰ।
ਹਾਂ, ਫਿਰ ਕਿਆ ਨਾਮ ਉਹਦਾ, ਇਹ ਆਟਾ ਜਿਹਾ ਕਿਆ ਰੱਖਿਆ ਤਾ ਵਿੱਚ?
ਆਟਾ ਵਿੱਚ ਰੱਖਿਆ ਕੋਈ।
ਕਿਹੜਾ?
ਪਿਆਰ ਗੱਲ ਬਾਈ, ਜਿੱਥੇ ਖੋਲ ਲੈਂਦਾ ਤਾਂ ਚੰਗਾ ਹੀ ਤਾਂ। ਹਾਂ ਚੱਲ ਬੰਤ ਫਿਰ ਤੂੰ ਵੀ ਮਾਰ ਛਾਲ ਵਿੱਚ, ਚੱਕ ਵੀ ਉਹਨੂੰ ਰਖਾ ਉੱਪਰ।
ਹੂੰ ਵਾਹ ਵੀ ਮਿੱਤਰਾ, ਆ ਸੰਭਾਲੋ
ਪਹਿਲਾਂ ਪੀਪਾ ਕੱਢ ਦੇ ਵਿੱਚ, ਪੀਪਾ ਕੱਢ ਬਾਹਰ।
ਹੁਣ। ਉਹ ਖੈਰ
ਉਹ ਫਿਰ ਜਾਣਾ ਨਹੀਂ, ਰਹਿਣ ਦੇ, ਰਹਿਣ ਦੇ, ਰਹਿਣ ਦੇ ਵਿੱਚ।
ਮੁੜ ਕੇ ਥੋੜਾ ਪੈਣਾ ਨਹੀਂ ਹੈਗਾ ਉਹ।
ਹਾਂ, ਚੱਕ ਲਈਏ ਪੀਪਾ ਉੱਪਰ ਨੂੰ।
ਬਣ ਗਈ ਗੱਲ, ਕੋਈ ਹੁਣ ਦਿੱਕਤ ਤਾਂ ਨਹੀਂ ਨਾ? ਜੇ ਇਹਨੂੰ ਵੀ ਐਂ ਕਰਨਾ ਤਾਂ ਤੁਸੀਂ ਹੋਰ ਸੁਣ ਲਓ, ਇੱਕ ਦੀ ਸਾਈਡ ਉਹਦੇ ਕਾ ਬੰਨਣੀ ਪੈਣੀ ਹੈ,
ਸੁਣ ਲੈ, ਸੁਣ ਲੈ, ਸੁਣ ਲੈ, ਬੰਨ ਦੇਣੀ ਆ।
ਨਾ ਨਾ, ਸਾਈਡ ਮਾਨ ਕਰ ਦੋ, ਟਾਈਟ ਹੋ ਜਾਣਾ ਨੇ ਆਟੋਮੈਟਿਕ।
ਉਹ ਖੁੰਝਾ ਕਰਦੇ,
ਨੀਵਾ ਨਾ।
ਕੋਈ ਚੀਜ਼ ਲਾਉਣੀ ਪਊਗੀ ਉੱਥੇ ਫਿਰ।
ਇਹਨਾਂ ਨਹੀਂ ਲੈਣਾ।
ਇੱਟ ਇੱਟ ਲਾਉਣੀ ਆ।
ਪਤਾ ਕਿਆ ਗੱਲ ਹੈ, ਮੈਂ ਤੈਨੂੰ ਇਹ ਕਹਿੰਦਾ ਵੀ ਇਹੋ ਜਿਹੀ ਜਗ੍ਹਾ ਲਾਇਓ ਇਹਨੂੰ ਵੀ ਜਿੱਥੇ ਦੇ ਆਪਾਂ ਨੂੰ ਜਾ ਕੇ ਕੱਢਣੀ ਸੌਖੀ ਰਹੇ।
ਮੈਂ ਤਾਂ ਇੱਕ ਗੱਲ ਹੋਰ ਕਰਾਂ, ਕੜਾਹੀ ਤੋਂ ਜੇ ਛੋਟੀ ਆ ਉਹ ਚਾਹੀਦੀ ਸੀ।
ਹੂੰ
ਛੋਟੀ ਵੀ ਲੈ ਜਾਣੀ ਆ, ਉੱਥੇ ਤੈਨੂੰ ਸਮੋਸੇ ਦੀ ਦੁਕਾਨ ਲਾ ਕੇ ਦਊਂਗੇ,
ਛੋਟੀ ਵੀ ਲੈ ਜਾਣੀ ਹੈ। ਇਹ ਹਜੂਰ ਸਾਹਿਬ ਕੰਮ ਆਉਣੀ ਆਪਣੇ ਜਾ ਕੇ ਸਿੱਧੀ ਉਹ।
ਸਮਝ ਗਿਆ? ਆਪ ਕੈਨੀ ਨੂੰ ਕੱਢ ਬਾਹਰ,
ਇਹਨੂੰ ਨਾ ਇਹ ਇਹਦਾ ਨਾ ਸੁਣ ਮੇਰੀ ਗੱਲ, ਤੇਰੇ ਨਾਲ ਕਿਹਾ, ਇਹਦਾ ਇੱਕ ਨਾ ਇੱਕ ਇਹਦਾ ਕੁੰਡਾ ਕਿਤੇ ਵੀ ਬੰਨ ਦੋ, ਜਿਹੜੀ ਸਾਈਡ ਮਰਜ਼ੀ ਬੰਨ ਦੋ,
ਲੱਗ ਵਿੱਚ ਰੱਖ ਦੇ, ਕੁੰਡਾ ਬੰਨ ਦੇਣਾ, ਬੰਨ ਬੰਨ ਦੇ, ਬੰਨ ਦੇ,
ਦੇਖ ਕੇ ਵੀਰ ਬਣ ਕੇ
ਧਾਗਾ ਹੀ ਦੇ ਦੇ ਇੱਥੇ ਤੇ ਪਿਆ ਇਹ ਮੇਰੇ ਪੈਰ ਕਰ ਦੇਣਾ।
ਦੇਖ ਵੀ ਤੂੰ ਧਾਗਾ ਧੁੱਗਾ ਜਿਹੜਾ ਕੋਈ ਕਰਨਾ। ਤੇ ਕਿਆ ਖਾ ਗਿਆ, ਕਿਆ ਖਾ ਗਿਆ, ਕੋ ਦਿਖਦਾ ਤੈਨੂੰ? ਉਹੀ ਟੈਂ ਟੈਂ ਲਾਈਏ। ਚਲੋ ਬਾਕੀ ਹੋਰ ਸਮਾਨ ਦੇਖਦੇ ਆਂ। ਚੱਕ ਫੇਰ ਕਰ ਵੀ ਰੱਖ ਵਿੱਚ। ਇਹ ਦੇਖ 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 ਦੇਖ, ਆ ਰੱਖੂੰਗਾ ਜਿੱਥੇ ਉਹਦੇ ਵਿੱਚ ਔ ਰੱਖੀ, ਸਮਝ ਗਿਆ ਨਾ? ਉਸ ਬਚਾ ਕੇ ਵਜਨ ਹੈ ਚ
ਹਾਂ ਹਾਂ,
ਕਰਨ ਕਰਨ ਪਿੱਛੇ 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 ਪੁੱਤ।
ਮੈਂ ਗਿੱਧਣਾ ਹੁਣ।
ਦੇਖਿਆ ਫਿਰ ਹੁਣ ਤੇਰੀ ਗੱਲ ਤਾਂ ਨਾ ਗੱਲ ਉਤਰ ਜਾ ਥੱਲੇ, ਕੰਮ ਨਾ ਨਾ ਪਤਾ ਸਾਡਾ ਹੁਣ ਤੂੰ।
ਦੇਖ ਕੇ ਕਾਲਾ ਕਰਨਾ ਇਹਨੇ।
ਉਹਦੇ ਕੰਮ ਇੱਕ ਤਾਂ ਸਾਈਡ ਨਹੀਂ ਹੋਈ।
ਇਹਦੇ ਫਿਰ ਟੋਟੇ ਚ ਪਾ ਲਾ ਫਿਰ ਜਾਂ ਤਾਂ ਇਹਨੂੰ ਸਾਰੇ ਨੂੰ।
ਤਸਲਾ ਰੱਖੋ।
ਹਾਂ, ਇੱਥੇ ਇੱਕ ਤਾਂ ਜਿੱਕਣਾ ਮੈਂ ਹੁਣ ਠੀਕ ਹੋ ਗਿਆ ਕੰਮ। ਐ ਦਿਮਾਗ ਤਾਂ ਜੇ ਜਿੰਨਾ ਛੋਟਾ ਹੈ ਬੰਦਾ ਥੋੜਾ ਦਿਮਾਗ ਉਨਾ ਜ਼ਿਆਦਾ ਹੈਗਾ ਨਾ।
ਦਿਮਾਗ ਦਾ ਬਹੁਤ ਜ਼ਿਆਦਾ ਹੈ, ਦਿਮਾਗ ਹੈ ਮੇਰੇ ਕੋਲ, ਸਰੀਰ ਤਾਂ ਹੈ ਨਹੀਂ।
ਹਾਂ, ਕਹਿ ਡੈਡ ਦਾ ਦਿਮਾਗ ਹੈ ਲੋਕਾਂ ਦੇ ਜਿੱਡਾ ਮੇਰਾ ਸਰੀਰ ਹੈ। ਹਾਂ ਫਿਰ ਹੁਣ
ਉੱਤੇ ਪਤਾ ਨਾ ਪੀਪੇ ਦੇ ਪੰਜਾ ਜੀ।
ਐ ਨੂੰ ਨਾ ਇਹਦੇ ਵਿੱਚ ਫਸਾ ਇੱਥੇ ਬਾਈ ਕਿਤੇ
ਅੱਗੇ ਕੱਢ ਨੂੰ
ਐ ਐ ਨੂੰ।
ਇਹ ਆਪਾਂ ਬਟੇ ਵਾਲੀ ਤਾਰ ਲੈ ਕੇ ਕਿਤੇ ਤੇ ਟੇਪ ਚੱਕ ਲੈਣੀ ਕਰਦੇ, ਪਲਾਸ ਪੇਜ ਦਾ ਚੱਕ ਲੈਣਾ ਮੈਂ,
ਅੱਛਾ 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 ਅੱਛਾ, ਆਹ
ਹਾਂ, ਉਹ ਵੀ ਚੱਕਣੇ ਪੈਣੇ ਤੈਨੂੰ।
ਹਨਾ?
ਹਾਂ, ਤਿਰਛਾ ਜਿਹਾ ਕਰਕੇ ਫਸਾ ਲਾ, ਤਿਰਛਾ ਕਰਕੇ ਫਸਾ ਲਾ, ਤਿਰਛਾ ਕਰਕੇ ਬਾਈ ਤਿਰਛ।
ਤੇ
ਮੈਂ ਕਰੂੰਗਾ ਤਾਂ ਕੰਮ ਇੱਕ ਨਹੀਂ।
ਤੂੰ ਤਾਂ ਹੁਣ ਹੌਲੀ ਹੌਲੀ। ਹਾਂ ਹਾਂ ਐ ਹੁਣ ਦੇਖੋ ਉਧਰ ਬਾੜ ਦੇ ਪਰਲੀ ਸਾਈਡ ਤੇ, ਬਸ ਬਾੜ ਦੇ ਨੂੰ ਥੱਲੇ ਤੇ। ਹਾਂ ਚੱਲ, ਉਹ ਅਗਲੇ ਚ ਚੱਕ ਦੇ ਹੋਰ, ਬਸ ਗੱਲ ਬਣ ਗਈ ਬਸ।
ਬਣ ਗਈ ਗੱਲ। ਅਗਲੇ ਅਗਲੇ ਕਹਿਣਾ ਵੀ
ਆਕੜ ਹੀ ਜਾਂਦਾ।
ਤਿਰਛਾ ਮਿਰਚਾਂ
ਗੰਨ ਆ ਇਹ
ਹਾਂ
ਗੰਨ ਤਾਂ ਨਹੀਂ ਸਮਝਦੇ, ਉਹ ਧਿਆਨ ਰੱਖੋ ਵੀ ਇਹਦੇ ਚ ਵਜਨ ਆ, ਖਿਸਕਦਾ ਖਿਸਕਦਾ ਰੱਸਿਆਂ ਚੋਂ ਨਿਕਲ
ਜੇ ਕਿਤੇ ਘੇਲ
ਨਾ ਨਾ ਫਸ ਗਈ, ਚੱਜ ਹਲਕਾ ਫਸ ਗਿਆ।
ਉੱਪਰਲੀ ਉੱਪਰਲੀ ਸਾਈਡ ਵੀ ਰੱਸਾ ਪਿਆ ਵਾ, ਬਸ ਸਰ ਗਿਆ, ਸਰ ਗਿਆ।
ਹੂੰ
ਬੰਦੂਕੇ ਲੱਗਦੀ ਆ ਦੂਰ ਤੇ।
<laughs> ਚੱਲ ਫਿਰ ਹੁਣ ਕਿਆ ਸਮਾਨ ਰਹਿ ਗਿਆ? ਬੰਤ ਮਾੜਾ ਜਿਹਾ ਦਿਮਾਗ ਲੜਾ ਲਾ ਵੀਰ ਬਣ ਕੇ ਯਾਰ।
ਹੁਣ ਉਹ ਕਰਦਾ ਰਹਿ ਗਈਆਂ।
ਆਹ ਕਿੱਥੇ ਸੀ?
ਕਰਦਾ ਲੈ ਲੈਂਦੇ ਆਪਾਂ।
ਆਹ ਚੀਜ਼ਾਂ ਨਾਜ਼ੁਕ, ਇਹਨੇ ਤਾਂ ਰਾਤ ਸਾਨੂੰ ਬਹੁਤ ਕੰਮ ਖਰਾਬ ਕਰੀ ਇਹਨੇ ਸਾਡਾ।
ਇਹਨੂੰ ਤਾਰ ਤਾਰ ਵੀ ਲੈਣੀ ਤੇ ਆਪਾਂ ਨੇ ਫਿਰ ਵੀ ਤਾਰ ਤਾਰ ਪਤਾ ਕਿੱਥੇ ਪਈ ਐ?
ਐਂ ਕਰੋ, ਖੜ ਜਾਓ, ਖੜ ਜਾਓ, ਖੜ ਜਾਓ, ਉੱਥੇ ਧਾਗਾ ਪਿਆ ਉਹ ਲਿਆਵਾਂ ਡਰਮ ਪਰ ਤੇ ਇਹਨੂੰ ਬੰਨੇ ਦੀ ਕਿਤੇ।
ਉਹ ਲੱਭੀ ਉਹਦੀ ਮੈਂ ਲੱਭੀ ਗਿਆ ਯਾਰ।
ਮੰਨ ਲੈ ਚੱਕ ਚੱਕ ਫਿਰ ਜਾ ਮੰਨ ਨਵੇੜ, ਮੈਂ ਤਾਰ ਚੱਕ ਕੇ ਲਿਆਉਂਦਾ ਉੱਪਰ ਤੇ, ਖੜ ਜਾ ਇੱਕ ਮਿੰਟ ਚ ਹੁਣੇ।
ਡਰਮ ਪਰ ਧਾਗੇ ਪਏ ਤੇ ਉਹੀ ਚੱਕ ਲਿਆਵਾਂ। ਤਾਂ
ਸਾਗਰ ਨਹੀਂ ਹਟਿਆ, ਕਹਿੰਦਾ ਵੀ ਆਹ ਸਮਾਨ ਵੀ ਜਾਣਾ ਤਾਂ ਜ਼ਰੂਰੀ ਹੈ। ਵੈਸੇ ਇਹਦੀ ਗੱਲ ਜਦ ਮੈਨੂੰ ਇਹਨੇ ਦੱਸੀ ਸੀ ਢੰਗ ਢੰਗ ਗੱਲ ਤਾਂ ਸਹੀ ਉਹ ਨਿਕਲੀ ਗੱਲ।
ਬੜੀ ਬੜੀ
ਤੇ ਇਹਦੇ ਵਿੱਚ ਕਹਿੰਦਾ ਵੀ ਜੇ ਚਾਹ ਆਪਾਂ ਨੇ ਰਸਤੇ 'ਚ ਬਣਾਉਣੀ ਕਿਤੇ, ਬੜਾ ਸਿਲੰਡਰ ਕਾ ਤਾਰੂੰਗੇ, ਕਿਆ ਕਰੂੰਗੇ? ਆਹ ਲੈ ਚਾਹ ਵਾਲਾ ਜਗਾੜ ਵਿੱਚੇ ਰੱਖ ਲਿਆ ਨੇ, ਝਰਨੀ, ਖੁਰਚਣਾ, ਕੈਂਫਰ, ਉਹ ਛੋਟੀ ਕੜਾਹੀ ਵੀ ਲੈ ਲਈ।
ਚਾਹ ਵਾਲੀ ਤਾਂ ਰੱਖ ਲਈ, ਚਾਹ ਪੁੰਨੀ
ਚਾਹ ਪੁਣਨੀ ਵੀ ਦੀ ਹੈ ਨਾ, ਚਾਹ ਪੁਣਨੀ ਵੀ ਲੈ ਕੇ ਉਹ ਵੀ ਲੈ ਕੇ ਆਉਂਦਾ।
ਉਹ ਰਾਤ ਚ ਲੈ ਲੂਗੇ ਰਹਿਣ।
ਨਾ ਨਾ ਹੈਗੀ ਚਾਹ ਪੁਣਨੀ ਵੀ ਡਬਲ ਪਈ। ਉਹ ਚਾਹ ਪੁਣਨੀ ਕਹਿ ਰਹੇ ਹੋ? ਹਾਂ ਕਹਿ ਰਹੇ ਹੋ ਚਾਹ ਪੁਣਨੀ।
ਚਾਹ ਪੁੰਨੀ ਹੋ ਗਿਆ ਆਪਣਾ ਆ ਮਾੜਾ ਮੋਟਾ ਆਪਣਾ।
ਚਲੋ ਇਹਨੂੰ ਟਿਕਾਓ ਵੀਰ ਬਣ ਕੇ, ਹੁਣ ਟਿਕਾ ਦਿਓ, ਫਿਰ ਆਪਾਂ ਤਿਆਰ ਹੋਈਏ।
ਠੀਕ ਆ,
ਸਰਪੰਚ ਉਧਰ ਫਿਰ ਰੈਡੀ ਆ ਹੁਣ।
ਚੱਲ ਚੱਲ ਚੱਲ,
ਸਰਪੰਚ ਗਰਮ ਹੋ ਗਿਆ।
ਹੂੰ
ਤੂੰ ਵਿੱਚ ਵੜ, ਚੱਲ ਤੂੰ ਵਿੱਚ ਵੜ।
ਚੱਲ ਲੈ ਜਾ ਚੱਕ ਕੇ। ਲਓ ਜੀ, ਹੁਣ ਤੁਹਾਨੂੰ ਬੇਨਤੀ ਹੈ ਜੀ, ਇਹ ਬਲੌਗ ਸਾਡਾ ਇੱਥੇ ਤੱਕ ਹੀ ਸੀਗਾ। ਹੁਣ ਉੱਪਰ ਹਾਕਾਂ ਲੱਗ ਗਈਆਂ ਵੱਜਣ। ਗੇਰ ਦੇ ਗੇਰ ਦੇ ਗੇਰ ਦੇ ਗੇਰ ਦੇ ਗੇਰ ਦੇ ਲਿਆ। ਉਹ ਵਾਹਿਗੁਰੂ ਭਲਾ ਹੋ ਜੇ। ਕਿਆ ਹੋ ਗਿਆ? ਅੱਛਾ, ਤਕੜੀ ਵਧੀਆ ਵਾਲੀ ਲਿਆਤੀ। ਕਰਨ ਕੀ ਯਾਰ ਬੰਦਿਆਂ ਵਾਂਗੂ।
ਤੇ ਗੱਡੀ ਚ ਤੇਰੇ ਕੋਲ ਪਰਨਾ ਤਾਂ ਉਹ ਕਰ ਰਾਤ, ਪਰਨਾ ਤਾਂ ਕਰ ਰਾਤ।
ਹਾਂ ਹਾਂ ਮੇਰੇ ਕੋਲ ਗੱਡੀ 'ਚ ਯਾਰ ਉਹ ਪਤਾ ਨਹੀਂ ਕਿੱਥੇ ਰੱਖਤਾ ਯਾਰ।
ਹਾਂ, ਆ ਟੀਨ, ਆਹ ਟੀਨ ਬੰਨ੍ਹਦੀ ਏ।
ਉਹ ਰੱਖੋਗਾ ਕਿਤੇ, ਵੈਸੇ ਹਿੱਲਣਾ ਹੀ ਨਹੀਂ ਨਾ, ਇਹਦਾ ਵਜਨ ਬਹੁਤ ਆ ਉਹਦੇ 'ਚ ਯਾਰ।
ਗਾਹਾਂ ਤਾਂ ਧੁੱਪਾਂ ਆ ਜਾਣੀ।
ਫਿਰ ਵੀ ਪਿਘਲ ਜੂਗਾ, ਐਨੇ ਪਿਘਲਣੇ ਵਾਲਾ ਕੰਮ ਹੋ ਜੂਗਾ।
ਚੱਲ ਨਹੀਂ ਹੋਰ।
ਜਾਂ ਫਿਰ ਕੋਈ ਜੁਗਾੜ ਕਰ ਲਾਂਗੇ ਇਹਦੇ ਵਾਸਤੇ ਵੀ, ਫਿਰ ਇਹਦੇ 'ਚ ਰੱਖਾਂਗੇ ਇਹਨੂੰ।
ਕੋਈ ਗੱਲ ਨਹੀਂ, ਤੁਸੀਂ ਨਾ ਉਹ ਲਿਆਓ, ਥੈਲਾ ਨੂੰ ਸਮਾਨ ਦਊਂਗਾ।
ਚਲੋ ਜੀ, ਹੁਣ ਮੈਂ ਮਿਲਦਾ ਅਗਲੇ ਵਲੌਗ ਦੇ ਵਿੱਚ ਤੁਹਾਨੂੰ। ਬਾਬਾ ਨਾਨਕ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਜੀ।